ਕੁਛ ਵੀ ਹੋ ਗਿਆ ਨਾ, ਮੈਂ ਕਿਸੇ ਵੀ ਕਾਰਨ ਮਰੀ ਨਾ, ਇਹਦੇ ਸਾਰੇ ਟੱਬਰ ਦਾ ਨਾਮ ਲੈਣਾ ਹੀ ਮੈਨੂੰ ਜੇ। ਇਹਦੀਆਂ ਦੋਨੇ ਭੂਆ, ਇਹਦਾ ਜੀਜਾ, ਇਹਦੇ ਦੋਨੇ ਭੈਣਾਂ, ਇਹਦਾ ਮਾਂ ਪਿਓ, ਇਹਨਾਂ ਸਾਰਿਆਂ ਦਾ ਨਾਮ ਲੈਣਾ ਤੇ ਪੁਲਿਸ ਵਾਲਿਆਂ ਨੂੰ ਰਿਕਾਰਡਿੰਗ ਜ਼ਰੂਰ ਸੁਣਾਣੀ ਹੋ ਤੁਸੀਂ।
ਘੰਟੇ ਮਗਰੋਂ ਸਾਨੂੰ ਪਤਾ ਲੱਗਾ ਵੀ ਕਿਸੇ ਨੇ ਕਿਹਾ ਕਿ ਏਦਾਂ ਕਰਕੇ ਤੁਹਾਡੀ ਕੁੜੀ ਐਡਮਿਟ ਹੈ। ਅਸੀਂ ਉੱਥੇ ਗਏ ਆ, ਜਾਂਦਿਆਂ ਨੂੰ ਪੁੱਛਿਆ, ਉਹਨਾਂ ਨੇ ਇਹ ਕਹਿੰਦੇ ਸਿਲੰਡਰ ਫਟ ਗਿਆ। ਬਾਅਦ ਚੋਂ ਅਸੀਂ ਪਤਾ ਕੀਤਾ, ਕਹਿੰਦੇ ਸਿਲੰਡਰ ਫਟਿਆ ਹੀ ਕੁਛ ਨਹੀਂਗਾ।
ਚਾਹੀਦਾ ਪਲੀਜ਼ ਸਾਡੇ ਹੱਥ ਜੋੜ ਕੇ ਇਹੀ ਗੁਜ਼ਾਰਿਸ਼ ਹੈ ਕਿ ਸਾਨੂੰ ਇਨਸਾਫ ਚਾਹੀਦਾ, ਸਾਡੀ ਜਿਹੜੀ ਛੋਟੀ ਬੱਚੀ ਸਾਨੂੰ ਉਹ ਦਿੱਤੀ ਜਾਵੇ ਤੇ ਇਹਨਾਂ ਨੂੰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਸੁਣਾਈ ਜਾਵੇ।
ਛੇ ਕੁ ਮਹੀਨੇ ਰਹਿ ਹੋਣੇ ਨੇ ਕੋਈ।
ਹੂੰ।
ਉਸ ਤੋਂ ਬਾਅਦ ਬੇਟੀ ਹੋ ਗਈ।
ਹੂੰ।
ਬੇਟੀ ਦਾ ਮੋਹ ਪਿਆਰ ਤੁਹਾਨੂੰ ਪਤਾ ਬੱਚਿਆਂ ਨੂੰ। ਹੁਣ ਬਸ ਬੇਟੀ ਕੋਲੇ ਬੈਠੀ ਤੇ ਕੋਲ ਅੱਗ ਲੱਗੀ ਪਈ, ਆਪ ਭੱਜ ਗਏ ਬੂਹਾ ਬਾਹਰੋਂ ਲਾ ਕੇ ਵੀ ਕੀ ਗੱਲ ਹੋਈ ਕੀ ਨਹੀਂ। ਅਸੀਂ ਜਾ ਕੇ ਰੋਣ ਪਿੱਟਣ ਲੱਗ ਗਏ ਵੀ ਸਾਡੀ ਤਾਂ ਗੁੜੀਆ ਸੜ ਗਈ, ਅਸੀਂ ਕਿੱਧਰ ਜਾਂਦੇ।
ਹੂੰ।
ਤੇ ਸਾਨੂੰ ਤਾਂ ਅੰਦਰ ਵੀ ਨਹੀਂ ਵੜਨ ਦਿੰਦੇ ਸੀ ਤੇ ਕਹਿੰਦੇ ਨਹੀਂ ਵੇਖਣਾ ਇਹਨੂੰ, ਇਹਨੂੰ ਇਸ ਤਰ੍ਹਾਂ ਹੋ ਜਾਏਗਾ, ਇਹਨੂੰ ਉਹ ਲੱਗ ਜਾਏਗਾ, ਉਹ ਲੱਗ ਜਾਏਗਾ।
ਤੇ ਤੰਗ ਕਰਦੇ ਸੀ। ਜਦੋਂ ਉਹਨੂੰ ਜਵਾਕ ਅਹ, ਕਾਕਾ ਹੋ ਗਿਆ ਸੀਗਾ, ਉਸ ਤੋਂ ਬਾਅਦ ਉਹਦੀ ਕੁੜੀ ਵੀ ਉਹਦੇ ਤੋਂ ਖੋਹ ਲੈਂਦੇ ਸੀਗੇ ਤੇ ਉਹਨੂੰ ਅਹ, ਕੁੱਟਮਾਰ ਕਰਕੇ, ਲੜਾਈ ਕਰਕੇ ਉਹਨੂੰ ਘਰੋਂ ਬਾਹਰ ਕੱਢ ਦਿੰਦੇ ਸੀ।
ਹੂੰ।
ਤੇ ਅਗਰ ਜੇ ਅਸੀਂ ਹੁਣ ਵੀਡੀਓ ਪਾਈਆਂ ਨੇ ਤਾਂ ਉਹਦਾ ਭਰਾ ਦਾ ਮੈਸੇਜ ਆਉਂਦਾ ਵਿੱਚੇ, ਉਹ ਸਾਡੇ ਕੋਲ ਸਕਰੀਨਸ਼ਾਟ ਵੀ ਪਿਆ ਆ, ਕਹਿੰਦਾ ਵੀ ਕੁੜੀਆਂ ਅਹ, ਇਹ ਹਰ ਵਾਰੀ ਇਹ ਸਾ- ਸਾਡੇ ਮੁੰਡੇ ਨਾਲ ਧੱਕਾ ਕਰਦੀ ਸੀ, ਸਾਡੇ ਪਰਿਵਾਰ ਨਾਲ ਧੱਕਾ ਕਰਦੀ ਸੀਗੀ ਤੇ ਇਹਨਾਂ ਦੇ ਪੇਕਿਆਂ ਪਿੱਛੇ ਲੱਗ ਕੇ ਕੌਣ ਕੋਈ ਕੁੜੀ ਚਾਹੇਗੀ ਆਪਦੇ ਪੇਕਿਆਂ ਪਿੱਛੇ ਲੱਗ ਕੇ ਆਪਦਾ ਘਰ ਬਰਬਾਦ ਕਰੇ?
ਅੱਛਾ।
ਕਚਹਿਰੀਆਂ ਸਰਪੰਚੀ ਰਾਹੀਂ ਵੀ ਤਿੱਕਰ ਵੀ ਭੇਜਿਆ ਉਹਨੂੰ।
ਹੂੰ।
ਫਿਰ ਵੀ ਉਹ ਕੁੜੀ ਨੂੰ ਅਸੀਂ ਇੱਕ ਦੋ ਵਾਰੀ ਕਿਹਾ ਵੀ ਤੂੰ ਕਾਇਲ ਤਲਾਕ ਲੈ ਲੈ। ਕਾਇਲ ਕਹਿੰਦੀ ਨਹੀਂ ਮੰਮੀ, ਮੈਂ ਆਪਦੇ ਘਰੇ ਜਾਣਾ, ਮੇਰਾ ਘਰ ਆਪੇ ਸੁਧਰ ਜਾਣ ਦੇ, ਪਰ ਉਹ ਨਹੀਂ ਸੁਧਰੇ।
ਹੂੰ।
ਹੁਣ ਐਂਡ ਤੇ ਆ ਕੇ ਉਹਨਾਂ ਨੇ ਮੇਰੀ ਧੀ ਨੂੰ ਤੇ ਚੁਬਾਰੇ ਦੇ ਉੱਤੇ ਅੱਗ ਲਾ ਕੇ ਆਪ ਬਾਹਰੋਂ ਕੁੰਡਾ ਲਾ ਕੇ ਤੇ ਕੋਈ ਪਤਾ ਨਹੀਂ ਕਿੱਧਰ ਗਿਆ ਚਲੇ। ਬਾਅਦ ਚ ਪੰਜਾਂ ਦਸਾਂ ਮਿੰਟਾਂ ਬਾਅਦ ਆ ਗਿਆ ਉੱਥੇ।
ਕਈ ਫਰਿੱਜ ਲਏ, ਪਹਿਲਾਂ ਅਸੀਂ ਬੈੱਡ ਲੈ ਕੇ ਦਿੱਤਾ, ਫਿਰ ਅਸੀਂ ਅਲਮਾਰੀ ਲੈ ਕੇ ਦਿੱਤੀ, ਫਿਰ ਉਹਨੂੰ ਅੱਡ ਕਰਤਾ। ਜਦੋਂ ਅਸੀਂ ਆਇਆ ਤੇ ਘਰੋਂ ਚੁੱਲ੍ਹਾ ਚੌਂਕਾ ਸਾਰਾ ਸਮਾਨ ਦਿੱਤਾ ਸੀ ਘਰੋਂ।
ਤੇ ਗੱਲਬਾਤ ਕਰਦੀ ਰਹਿੰਦੀ ਸੀ, ਪਰ ਉਹਨੂੰ ਖੁਦ ਨਹੀਂ ਸੀ ਪਤਾ ਕਿ ਮੇਰੇ ਨਾਲ ਇਹਨਾਂ ਨੇ ਇਹ ਹਾਦਸਾ ਕਰ ਦੇਣਾ। ਉਹਨੂੰ ਮਤਲਬ ਕਿ ਸਾਨੂੰ ਜਿਵੇਂ ਆਂਢ ਗੁਆਂਢ ਤੋਂ ਪਤਾ ਲੱਗਦਾ ਵੀ ਤੁਹਾਡੀ ਕੁੜੀ ਨਾਲ ਏਦਾਂ ਹੋ ਗਿਆ, ਤੇ ਅਸੀਂ ਤਾਂ ਉਦੋਂ ਛੇ ਸੱਤ ਵਜੇ ਅਸੀਂ ਹਸਪੀਟਲ ਪਹੁੰਚੇ ਹਾਂ ਜਾ ਕੇ।
ਹੂੰ।
ਬਹੁਤ ਜ਼ਿਆਦਾ ਉਹਦੇ ਨਾਲ ਧੱਕਾ ਕਰਦੇ ਹੁੰਦੇ ਸੀ। ਅਸੀਂ ਹਰ ਵਾਰੀ ਵੂਮਨ ਸੈੱਲ 'ਚ ਵੀ ਉਹਦਾ ਕੇਸ ਸੀਗਾ, ਮੈਂ ਉੱਥੇ ਅਸੀਂ ਉੱਥੇ ਵੀ ਗਏ ਹਾਂ ਤੇ ਉਹਨਾਂ ਨੇ ਵੀ ਕਿਹਾ, ਕਹਿੰਦੇ ਹਜੇ ਤਿੰਨ ਮਹੀਨੇ ਤਾਂ ਹੋਏ ਆ, ਉਹ ਵੀ ਇੰਨੇ ਵਧੀਆ ਇਹ ਰਿਪੋਰਟ ਲੈ ਕੇ ਗਏ ਸੀ, ਰਜਾਮੰਦੀ ਨਾਲ ਗਈ ਆਪਦੇ।
ਹੂੰ। ਹੂੰ।
ਤੇ ਕਹਿੰਦੀ ਵੀ ਚੱਲ ਮੈਨੂੰ ਕੋਈ ਵੀ ਮੁੰਡਾ ਕਹਿੰਦਾ ਮੈਂ ਆਪਦੀ ਜ਼ਿੰਮੇਵਾਰੀ ਤੇ ਲੈ ਕੇ ਜਾਵਾਂਗਾ, ਕੋਈ ਵੀ ਤਕਲੀਫ ਹੋਏਗੀ ਤਾਂ ਮੈਂ ਜ਼ਿੰਮੇਵਾਰ ਹਾਂ। ਤੇ ਅੱਜ ਜ਼ਿੰਮੇਵਾਰ ਦੀ ਵਜ੍ਹਾ ਤੇ ਰ- ਸਾਡੇ ਨਾਲ ਖੜਨ ਦੀ ਵਜ੍ਹਾ ਦੇ ਨਾਲ ਸਗੋਂ ਆਪ ਭੱਜ ਗਿਆ, ਨਹੀਂ ਤਾਂ
ਕਿਵੇਂ ਯਕੀਨ ਕਰ ਲਈ ਜਿੰਨਾ ਚਿਰ ਉਹਨਾਂ ਨੂੰ ਅਰੈਸਟ ਨਹੀਂ ਪੈ ਰਹੀ? ਸਾਡੇ ਵਾਸਤੇ ਤਾਂ ਮਤਲਬ ਮੁਜਰਿਮ ਨੇ, ਸਾਡੇ ਵਾਸਤੇ ਘਰੇ ਫਿਰਦੇ ਨੇ ਚੰਗੇ ਭਲੇ। ਸਾਨੂੰ ਤਾਂ ਉਹ ਚਾਹੀਦੇ ਨੇ ਕਿ ਸਾਡੀ ਕੁੜੀ ਦਾ ਬਦਲਾ ਸਾਨੂੰ ਚਾਹੀਦਾ।
ਜੇ ਸਾਡੀ ਧੀ ਨਾਲ ਹੋਇਆ, ਅਸੀਂ ਨਹੀਂ ਚਾਹੁੰਦੇ ਕਿਸੇ ਦੀ ਹੋਰ ਕੁੜੀ ਨਾਲ ਵੀ ਹੋਵੇ। ਉਹਨਾਂ ਦੀ ਜਾਤ ਹੈਗੀ ਉਹ ਰਾਜ ਸਿੱਖ ਨੇ, ਤੇ ਦੇਖੋ ਜੀ ਜੇ ਰਾਜ ਸਿੱਖ ਹੈ ਤੇ ਸਾਡੀ ਆਵਾਜ਼ 'ਚ ਸਾਡੀ ਆਵਾਜ਼ 'ਚ ਸਾਨੂੰ ਹੈਗਾ ਕਿ ਦਮ ਹੈਗਾ, ਅਸੀਂ ਆਵਦੀ ਕੁੜੀ ਦਾ ਇਨਸਾਫ ਲੈ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਦਿਲ ਦਹਿਲਾਉਣ ਵਾਲੀ ਖਬਰ ਸਾਹਮਣੇ ਆਈ ਹੈ ਜਿਸ ਪਰਿਵਾਰ ਦੇ ਵਿੱਚ ਮੈਂ ਬੈਠਾ। ਸਤਾਈ ਸਾਲਾਂ ਦੀ ਕੁੜੀ ਨੂੰ ਸਹੁਰੇ ਪਰਿਵਾਰ ਵੱਲੋਂ ਅੱਗ ਲਾ ਕੇ ਸਾੜ ਦਿੱਤਾ ਗਿਆ ਤੇ ਮਾਪਿਆਂ ਨੂੰ ਉਦੋਂ ਪਤਾ ਲੱਗਦਾ ਜਦੋਂ ਕੁੜੀ ਨੂੰ ਹਸਪਤਾਲ ਵਿੱਚ ਦਾਖਲ ਵੀ ਕਰਾ ਦਿੱਤਾ ਜਾਂਦਾ ਤੇ ਉੱਤੋਂ ਮਾਪੇ ਕਹਿੰਦੇ ਕਿ ਸਾਨੂੰ ਤਾਂ ਕੁੜੀ ਵੇਖਣ ਵੀ ਨਹੀਂ ਦਿੱਤੀ ਜਾ ਰਹੀ ਸੀ। ਕੀ ਕਿਉਂ ਇਹ ਘਟਨਾ ਵਾਪਰੀ ਹੈ, ਪੂਰੀ ਗੱਲਬਾਤ ਕੁੜੀ ਦੀ ਮਾਤਾ ਜੀ ਸਾਡੇ ਨਾਲ ਮੌਜੂਦ ਹੈ। ਜਾਂ ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਜੀ ਇੱਕ ਸਾਲ ਪਹਿਲਾਂ ਵੀ, ਮਤਲਬ ਇੱਕ ਸਾਲ ਵਿੱਚ ਤਾਂ ਵਧੀਆ ਠੀਕ ਠਾਕ ਰਿਹਾ, ਉਸ ਤੋਂ ਬਾਅਦ ਉਹਨੂੰ ਬਹੁਤ ਮਾਰਨ ਕੁੱਟਣ ਲੱਗ ਗਿਆ।
ਹੂੰ
ਕਦੀ ਇੱਥੇ ਆ ਜਾਂਦੀ ਸੀ, ਕਦੀ ਬਰਦਾਸ਼ਤ ਕਰ ਲੈਂਦੀ ਸੀ।
ਜੀ।
ਉਸ ਤੋਂ ਬਾਅਦ ਬਰਦਾਸ਼ਤ ਕਰਦੀ ਗਈ। ਅਸੀਂ ਕੋਈ ਥਾਣਿਆਂ ਕਚਹਿਰੀਆਂ ਸਰਪੰਚੀ ਰਾਹੀਂ ਵੀ ਤਿੱਕਰ ਵੀ ਭੇਜਿਆ ਉਹਨੂੰ।
ਹੂੰ
ਫਿਰ ਵੀ ਉਹ ਕੁੜੀ ਨੂੰ ਅਸੀਂ ਇੱਕ ਦੋ ਵਾਰੀ ਕਿਹਾ ਵੀ ਤੂੰ ਕਾਇਲ ਤਲਾਕ ਲੈ ਲੈ। ਕਾਇਲ ਕਹਿੰਦੀ ਨਹੀਂ ਮੰਮੀ, ਮੈਂ ਆਪਦੇ ਘਰੇ ਜਾਣਾ, ਮੇਰਾ ਘਰ ਆਪੇ ਸੁਧਰ ਜਾਣ ਦੇ, ਪਰ ਉਹ ਨਹੀਂ ਸੁਧਰੇ।
ਹੂੰ
ਹੁਣ ਐਂਡ ਤੇ ਆ ਕੇ ਉਹਨਾਂ ਨੇ ਮੇਰੀ ਧੀ ਨੂੰ ਤੇ ਚੁਬਾਰੇ ਦੇ ਉੱਤੇ ਅੱਗ ਲਾ ਕੇ ਆਪ ਬਾਹਰੋਂ ਕੁੰਡਾ ਲਾ ਕੇ ਤੇ ਕੋਈ ਪਤਾ ਨਹੀਂ ਕਿੱਧਰ ਗਿਆ ਚਲੇ। ਬਾਅਦ ਚ ਪੰਜਾਂ ਦਸਾਂ ਮਿੰਟਾਂ ਬਾਅਦ ਆ ਗਿਆ ਉੱਥੇ।
ਅੱਛਾ।
ਬਾਅਦ ਚ ਚੁੱਕ ਕੇ ਲੈ ਕੇ ਸਾਨੂੰ ਕਿਸੇ ਨੂੰ, ਉਹਨਾਂ ਕੋਲੇ ਸਾਰਿਆਂ ਕੋਲੇ ਸਾਡੇ ਫੋਨ ਨੰਬਰ ਹੈਗੇ ਸੀ।
ਹੂੰ
ਉਹਨਾਂ ਨੇ ਸਾਨੂੰ ਇੰਨਾ ਨਹੀਂ ਕਿਹਾ ਵੀ ਅਸੀਂ ਉੱਧਰ ਫੋਨ ਹੀ ਕਰ ਦਈਏ। ਮੇਰੇ ਇੱਥੋਂ ਪਿੰਡ ਦੇ ਲਾਗੋਂ ਲੰਘਦੇ ਨੇ, ਉਹਨਾਂ ਨੇ ਮੈਨੂੰ ਇਤਲਾਹ ਤੇ ਕਰਨੀ ਕੀਤੀ ਵੀ ਅਸੀਂ ਇੱਥੋਂ ਬਾਹਲ ਹੀ ਉਹਦੀ ਮੰਮੀ ਨੂੰ ਨਾਲ ਲੈ ਜਾਈਏ।
ਜੀ। ਲੜਕੀ ਦੇ ਵਿਆਹ ਨੂੰ ਕਿੰਨਾ ਸਮਾਂ ਹੋ ਗਿਆ ਸੀ?
ਚਾਰ ਸਾਲ ਜੀ।
ਚਾਰ ਸਾਲ ਹੋ ਗਏ।
ਹਾਂਜੀ।
ਚਾਰ ਸਾਲਾਂ ਦੇ ਵਿੱਚ ਤਿੰਨ ਸਾਲ ਠੀਕ ਠਾਕ ਵਧੀਆ ਰਹੇ ਆ?
ਕੋਈ ਠੀਕ ਠਾਕ ਨਹੀਂ ਰਿਹਾ ਜੀ।
ਅੱਛਾ ਜੀ।
ਛੇ ਕੁ ਮਹੀਨੇ ਰਹੇ ਹੋਣੇ ਨੇ ਕੋਈ।
ਹੂੰ
ਉਸ ਤੋਂ ਬਾਅਦ ਬੇਟੀ ਹੋ ਗਈ।
ਹੂੰ
ਬੇਟੀ ਦਾ ਮੋਹ ਪਿਆਰ ਤੁਹਾਨੂੰ ਪਤਾ ਬੱਚਿਆਂ ਨਾਲ। ਹੁਣ ਬਸ ਬੇਟੀ ਕੋਲੇ ਬੈਠੀ ਤੇ ਕੋਲ ਅੱਗ ਲੱਗੀ ਪਈ, ਆਪ ਭੱਜ ਗਿਆ ਬੂਹਾ ਬਾਹਰੋਂ ਲਾ ਕੇ ਨਿਕਲ ਗਿਆ।
ਹੂੰ ਬੱਚੀ ਵੀ ਅੰਦਰ ਸੀਗੀ?
ਬੱਚੀ ਵੀ ਅੰਦਰ ਸੀ।
ਬੱਚੇ ਦੀ ਉਮਰ ਕਿੰਨੀ ਹੈ?
ਬੱਚੀ ਢਾਈ ਸਾਲ ਦੀ ਛੋਟੀ ਹੈ ਜੀ।
ਢਾਈ ਸਾਲ ਦੀ ਬੱਚੇ ਨੂੰ ਤੁਸੀਂ ਕਹਿੰਦੇ ਵੀ ਨਾਲ ਅੱਗ ਲਾਈ ਸੀ?
ਨਾਲ ਉਹ ਬੈਠੀ ਸੀ ਬੈੱਡ ਤੇ ਜੀ, ਉਹਨੂੰ ਗੁੜੀਆ ਨੂੰ ਨਹੀਂ ਅੱਗ ਲੱਗੀ, ਪਰ ਮੇਰੀ ਗੁੜੀਆ ਮੇਰੀ ਗੁੜੀਆ ਨੂੰ ਅੱਗ ਲੱਗ ਗਈ।
ਅੱਛਾ ਜੀ। ਹੂੰ ਤਾਂ ਅੰਦਰ ਚੁਬਾਰੇ ਚ ਤਾੜਤਾ ਸੀਗਾ?
ਉਹਨੇ ਗੁੜੀਆ ਨੂੰ ਹੱਥ ਨਹੀਂ ਆਪਦੀ ਨੂੰ ਲਾਇਆ। ਚੁਬਾਰੇ ਦੇ ਉੱਤੇ ਖੜੀ ਸੀ, ਥੱਲੜਾ ਜਿਹੜਾ ਮੇਨ ਗੇਟ ਉਹ ਬੰਦ ਕਰ ਤੇ ਗਿਆ ਚਲੇ ਬਾਹਰੋਂ ਹਵੇਲੀ ਵਾਲਾ।
ਠੀਕ ਹੈ। ਹੂੰ ਤੁਹਾਨੂੰ ਇਹ ਘਟਨਾ ਦਾ ਕਦੋਂ ਪਤਾ ਲੱਗਦਾ, ਕਿੰਨੇ ਚਿਰ ਬਾਅਦ?
ਸਾਨੂੰ ਕੋਈ ਦੋ ਤਿੰਨ ਦੋ ਘੰਟੇ ਤਿੰਨ ਘੰਟਿਆਂ ਬਾਅਦ ਸ਼ਾਮ
ਸ਼ਾਮ ਨੂੰ ਸਾਨੂੰ
ਠੀਕ ਹੈ।
ਨੂੰ
ਤੁਹਾਨੂੰ
ਪਤਾ ਲੱਗਦਾ ਛੇ ਸੱਤ।
ਸਾਡੇ ਆਂਢ ਗੁਆਂਢ ਚ ਕੋਈ ਤੋਂ ਫੋਨ ਕਿਸੇ ਦਾ ਨਹੀਂ ਆਇਆ।
ਆਂਢ ਗੁਆਂਢ ਚੋਂ ਫੋਨ ਆਉਂਦਾ ਜਾਂ ਕਿ- ਕਿਹਦਾ ਫੋਨ ਆਉਂਦਾ? ਤੁਹਾਨੂੰ ਕਿਹਨੇ ਦੱਸਿਆ ਕਿ?
ਸਾਨੂੰ ਉੱਥੇ ਕੋਈ ਬੁੜੀ ਸੀ ਇੱਥੇ, ਉਹਨਾਂ ਦੀ ਬੇਟੀ ਵਿਆਹੀ ਹੋਈ ਸੀ।
ਹੂੰ
ਉਹਨਾਂ ਨੇ ਮੇਰੀ ਮੰਮੀ ਘਰੇ ਵੀ ਉਹ ਆਪਦੀ ਬੇਟੀ ਨੂੰ ਫੋਨ ਕੀਤਾ, ਉਹਨਾਂ ਨੇ ਮੇਰੀ ਮੰਮੀ ਘਰੇ ਸੁਨੇਹਾ ਲਾਇਆ ਕਿ ਉਹਨਾਂ ਦੀ ਬੇਟੀ ਜਲ ਗਈ, ਬਈ ਉਹਦੀ ਮੰਮੀ ਹੋਰਾਂ ਨੂੰ ਦੱਸ ਦਿਓ।
ਹੂੰ ਠੀਕ ਹੈ।
ਹਾਂਜੀ, ਤੇ ਫਿਰ ਮੇਰੀ ਮੰਮੀ ਹੋਰੀ ਭੱਜੇ, ਪ- ਸੜਕ 'ਚ ਉਹਨਾਂ ਨੂੰ ਕਿਤੇ ਕੱਢ ਕੇ ਰੱਖਿਆ, ਕਿਤੇ ਬਾ ਪਤਾ ਲੱਗਾ ਤੇ ਉਹਨਾਂ ਨੇ ਸਾਨੂੰ ਦੱਸਿਆ ਆ ਕੇ।
ਹੂੰ ਠੀਕ ਹੈ।
ਹਾਂਜੀ।
ਜਦੋਂ ਉਹਨੂੰ ਹਸਪੀਟਲ ਐਡਮਿਟ ਸਹੁਰੇ ਪਰਿਵਾਰ ਨੇ ਉਹਦੇ ਨੇ ਕਰਵਾਤਾ ਸੀ?
ਹਾਂਜੀ, ਆਪ ਲੈ ਕੇ ਗਿਆ ਚਲੇ।
ਹੂੰ
ਬਾਅਦ ਵਿੱਚ ਅਸੀਂ ਗਏ ਤੇ ਸਾਡੇ ਤਾਂ ਲਾਗੇ ਵੀ ਨਹੀਂ ਉਹ ਆਏ ਵੀ ਵੀ ਕੀ ਗੱਲ ਹੋਈ ਕੀ ਨਹੀਂ। ਅਸੀਂ ਜਾ ਕੇ ਰੋਣ ਪਿੱਟਣ ਲੱਗ ਗਏ ਵੀ ਸਾਡੀ ਤਾਂ ਗੁੜੀਆ ਸੜ ਗਈ, ਅਸੀਂ ਕਿੱਧਰ ਜਾਂਦੇ।
ਹੂੰ
ਤੇ ਸਾਨੂੰ ਤਾਂ ਅੰਦਰ ਵੀ ਨਹੀਂ ਵੜਨ ਦਿੰਦੇ ਸੀ ਤੇ ਕਹਿੰਦੇ ਨਹੀਂ ਵੇਖਣਾ ਇਹਨੂੰ, ਇਹਨੂੰ ਇਸ ਤਰ੍ਹਾਂ ਹੋ ਜਾਏਗਾ, ਇਹਨੂੰ ਉਹ ਲੱਗ ਜਾਏਗਾ, ਉਹ ਲੱਗ ਜਾਏਗਾ।
ਡਾਕਟਰ ਨਹੀਂ ਅੰਦਰ ਵੜਨ ਦਿੰਦੇ ਸੀ ਜਾਂ ਉਹਦੇ ਸਹੁਰੇ ਪਰਿਵਾਰ?
ਜਿਹੜੇ ਉਹ ਕਰਮਚਾਰੀ ਲੱਗੇ ਸੀ।
ਉਹ ਨਹੀਂ ਅੰਦਰ ਜਾਣ ਦਿੰਦੇ ਸੀ।
ਹਾਂਜੀ।
ਕਦੇ ਇਹਨਾਂ ਦਿਨਾਂ 'ਚ ਕੁੜੀ ਨੇ ਤੁਹਾਡੇ ਨਾਲ ਕੋਈ ਗੱਲ ਸਾਂਝੀ ਕੀਤੀ ਵੀ ਮਾਤਾ ਮੰਮੀ ਮੈਨੂੰ ਪਰੇਸ਼ਾਨ ਕਰਦੇ ਆ ਜਾਂ ਕੋਈ ਪ੍ਰੋਬਲਮ ਆਉਂਦੀ ਆ?
ਕਰਦੀ ਹੁੰਦੀ ਸੀ ਜੀ ਸਾਡੇ ਨਾਲ।
ਅੱਛਾ ਜੀ।
ਹਾਂਜੀ।
ਤੁਸੀਂ ਕੋਈ ਪੰਚਾਇਤ ਇਕੱਠੀ ਕਰਕੇ ਕੋਈ ਤੁਸੀਂ ਏਦਾਂ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਦੁਖੀ ਹੈ। ਕਈ ਵਾਰ ਤਾਂ ਅਸੀਂ ਬਹੁਤ ਕੀਤੀ।
ਹੂੰ।
ਹੁਣ ਐਤਕੀ ਇਸ ਵਾਰ ਤਾਂ ਉਹਨੇ ਗੁੜੀਆ ਤਾਂ ਅੱਕ ਗਈ ਸੀ ਬਹੁਤ ਜ਼ਿਆਦਾ।
ਜੀ
ਮੈਨੂੰ ਕਹਿੰਦੀ ਮੰਮੀ ਮੈਨੂੰ ਬੜਾ ਪਰੇਸ਼ਾਨ ਕਰਦੇ। ਮੈਂ ਕਾਇਲ ਤਲਾਕ ਲੈ ਲੈ। ਕਹਿੰਦੀ ਨਹੀਂ, ਆਪੇ ਸੁਧਰ ਜਾਣ ਦੇ ਮੰਮੀ, ਕਦੀ ਤਾਂ ਸੁਧਰਨ ਦੇ, ਮੈਂ ਆਪਦੇ ਲੜਾਂਗੀ ਆਪਦੇ ਨਾਲ।
ਜੀ। ਤੁਹਾਡਾ ਜਵਾਈ ਕੀ ਕੰਮ ਕਰਦਾ ਸੀ, ਕੀ ਕੰਮ ਧੰਦੇ ਕਰਦਾ?
ਜੀ ਉਹ ਲੱਗਾ ਹੀ ਬੈਂਕ ਵਿੱਚ ਲੱਗੇ ਹੋਏ ਸੀ, ਗ- ਕਿਸੇ ਅਫਸਰ ਦੀ ਗੱਡੀ ਗੁੱਡੀ ਚਲਾਉਂਦੇ ਨੇ।
ਠੀਕ ਹੈ।
ਹਾਂਜੀ, ਡਰਾਈਵਰ ਉਹਨਾਂ ਦੇ।
ਮੈਰਿਜ ਤੁਸੀਂ ਕੀਤੀ ਸੀ ਕਿ ਉਹਨਾਂ ਨੇ ਆਪਣੀ ਮਰਜ਼ੀ ਨਾਲ ਕਰਵਾਈ ਸੀ?
ਅਸੀਂ ਖੁਦ ਕੀਤੀ ਸੀ।
ਖੁਦ ਕੀਤੀ ਸੀ ਮੈਰਿਜ।
ਹਾਂਜੀ।
ਜੀ। ਹੁਣ ਉਹ ਪਰ- ਪਰਿਵਾਰ ਤੇ ਕੋਈ ਕਾਰਵਾਈ ਹੋਈ ਉਹਨਾਂ ਦੇ, ਤੁ- ਤੁਹਾਡੇ ਕੁੜਮਾਂ ਤੇ ਕੋਈ ਉਹਨਾਂ ਦਾ ਪੁਲਿਸ ਨੇ ਛਾਣਬੀਨ ਕੀਤੀ, ਕੋਈ ਪਰਚਾ?
ਕੁਛ ਨਹੀਂ ਅਜੇ ਤੀਕਰ ਤਾਂ ਕੁਛ ਨਹੀਂ ਸਾਡੇ ਅੱਗੇ ਅੱਜ।
ਅੱਛਾ ਜੀ।
ਹਾਂਜੀ, ਕੋਈ ਕੋਈ ਕਾਰਵਾਈ ਹੋਈ ਨਹੀਂ।
ਪੋਸਟਮਾਰਟਮ ਰਿਪੋਰਟ ਵੀ ਤੁਹਾਡੇ ਕੋਲ?
ਕੋਈ
ਪੋਸਟਮਾਰਟਮ ਰਿਪੋਰਟ, ਕੋਈ ਸੰਸਕਾਰ ਹੋ ਚੁੱਕਿਆ ਜੀ ਕੁੜੀ ਦਾ?
ਸੰਸਕਾਰ ਤਾਂ ਕੱਲ ਕੀਤਾ ਜੀ, ਰਿਪੋਰਟ ਨਹੀਂ ਜਾਈ।
ਹੂੰ। ਕਿਵੇਂ ਬਾਈ?
ਮੈਂ ਪੋਸਟਮਾਰਟਮ ਰਿਪੋਰਟ ਨਹੀਂ ਆਈ, ਪੋਸਟਮਾਰਟਮ ਕਰਾ ਦਿੱਤਾ, ਰਿਪੋਰਟ ਨਹੀਂ ਆਈ ਹਾਲੇ।
ਹਾਂ, ਰਿਪੋਰਟ ਨਹੀਂ ਆਈ ਤੇ ਕਿੰਨਾ ਟਾਈਮ ਹੋ ਗਿਆ?
ਹਾਂਜੀ, ਇਹ ਪਰ ਹਾਂਜੀ, ਅੱਜ ਫੁੱਲ ਚੁੱਕ ਕੇ ਆਏ ਜੀ।
ਸੰਸਕਾਰ ਵੀ ਕਰਤਾ ਬੱਚੀ ਦਾ? ਠੀਕ ਹੈ।
ਹਾਂਜੀ।
ਤੇ ਪ- ਪਰਿਵਾਰ ਚ ਹੋਰ ਕੌਣ ਕੌਣ ਇਹਨਾਂ ਦੇ ਬਾਈ? ਜਿਵੇਂ ਕੁ- ਕੁੜੀ ਦਾ ਮਾਂ ਮਾਂ ਤਾਂ ਹੈਗੀ ਆ, ਪਿਓ ਕੀ ਕੰਮ ਕਰਦਾ, ਕਿੱਦਾਂ ਦਾ ਪਰਿਵਾਰ ਆ?
ਆਪਣਾ ਗੁੜੀਆ ਦਾ ਜੀ, ਇਹ ਸਾਡਾ ਜਵਾਈ ਹੈ ਜੀ।
ਹੂੰ। ਅੱਛਾ ਜੀ।
ਹਾਂਜੀ, ਤੇ ਮੈਂ ਵੱਡਾ ਮਾਮਾ ਗੁੜੀਆ ਦਾ।
ਠੀਕ ਹੈ ਜੀ। ਨਾ ਜਿਹੜਾ ਇਹ ਤਕਲੀਫ ਆ, ਇਹ ਉਹ ਜਿਹਦੇ ਧੀ ਆ ਉਹ ਤਾਂ ਸਮਝ ਸਕਦਾ ਹੈਗਾ, ਪਰ ਅਜਿਹੇ ਲੋਕ ਕੀ ਅਜਿਹੀ ਕੀ ਗੱਲਬਾਤ ਹੋਈ ਜਿਹੜਾ ਐ- ਐਡਾ ਘਿਨਾਉਣਾ ਫੈਸਲਾ ਲਿਆ ਉਹਨਾਂ ਨੇ ਵੀ ਅੱਗ ਲਾ ਕੇ ਸਾੜ ਦਈਏ?
ਇਹ ਤਾਂ ਸਾਨੂੰ ਜੀ ਨਹੀਂ ਪਤਾ ਜੀ ਕਿਉਂ ਇਹਨਾਂ ਨੇ ਇਸ ਤਰ੍ਹਾਂ ਕਰਤਾ ਸਾਡੀ ਧੀ ਨਾਲ।
ਹੂੰ।
ਮੇਰੀ ਧੀ ਤਾਂ ਇਹ ਜੀ ਹੈਗੀ ਵੀ ਨਹੀਂ ਸੀ ਉੱਥੇ, ਉਹਨਾਂ ਦਾ ਆਂਢ ਗੁਆਂਢ ਨੂੰ ਪਤਾ ਵੀ ਕਿਵੇਂ ਦੀ ਸੀ।
ਹੂੰ।
ਨਾ ਕਿਸੇ ਨਾਲ ਲੜੇ ਨਾ ਇਹ ਜਿਹਾ ਵੀ ਜੇ ਜਾਂ ਬੱਚਾ ਕੋਈ ਗਲਤ ਹੁੰਦਾ, ਐਵੇਂ ਦੀ ਵੀ ਨਹੀਂ ਸੀ।
ਕਿੰਨੀਆਂ ਬੱਚੀਆਂ ਤੁਹਾਡੇ?
ਤਿੰਨ ਜੀ।
ਤਿੰਨ ਬ- ਬ- ਬੇਟੀਆਂ ਨੇ ਆ, ਤੁਹਾਡੇ ਨਾਲ ਤੁਹਾਡੀ ਬੇਟੀ ਹੈ?
ਹਾਂਜੀ, ਇਹ ਮੇਰੀ ਬੇਟੀ ਹੈ। ਇਹ ਵੀ ਉੱਥੇ ਹੀ ਵਿਆਹੀ ਹੋਈ ਹੈ ਇਹ ਵੀ।
ਠੀਕ ਹੈ ਜੀ। ਉਸੇ ਪਿੰਡ ਹੀ?
ਹਾਂਜੀ, ਇਹ ਥੋੜੀ ਦੂਰ ਹੈ।
ਠੀਕ ਹੈ ਜੀ।
ਹਾਂਜੀ।
ਓਕੇ। ਅੱਛਾ, ਕਦੇ ਭੈਣੇ ਤੁਹਾਡੇ ਨਾਲ ਜਿਵੇਂ ਚਲੋ ਮਾਂ ਦਾ ਤਾਂ ਹੁੰਦਾ ਮਾਂ ਨਾਲ ਨਹੀਂ ਗੱਲਬਾਤ ਉਹ ਨਾਲ ਖੁੱਲ੍ਹ ਕੇ ਹੁੰਦੀ, ਕਦੇ ਤੁਹਾਡੇ ਨਾਲ ਕਦੇ ਗੱਲਬਾਤ ਕੀਤੀ ਸੀ ਕੋਈ ਉਹਨਾਂ ਨੇ?
ਨਹੀਂ, ਏਦਾਂ ਦੀ ਤਾਂ ਕੋਈ ਗੱਲ ਨਹੀਂ ਕੀਤੀ ਸੀ, ਪਰ ਜਿਸ ਹਿਸਾਬ ਨਾਲ ਉਹਨੂੰ ਲੱਗਦਾ ਸੀ ਤੇ ਉਹ ਮਤਲਬ ਜ਼ਿਆਦਾ ਦੁਖੀ ਹੈਗੀ ਸੀਗੀ ਉਹ।
ਹੂੰ।
ਪਰ ਉਹਨਾਂ ਨੇ ਮੇਰੇ ਨਾਲ ਕਦੀ ਕੋਈ ਗੱਲ ਨਹੀਂ ਸ਼ੇਅਰ ਕੀਤੀ। ਕਿਉਂ? ਕਿਉਂਕਿ ਉਹਨਾਂ ਨੂੰ ਇਹ ਸੀ ਕਿ ਮੈਂ ਮੰਮੀ ਹੁਣਾਂ ਨੂੰ ਦੱਸਤਾ, ਕਿ ਉਹ ਕਹਿੰਦੇ ਸੀ ਮੈਨੂੰ ਵੀ ਐਵੇਂ ਦਾ ਕੋਈ ਦੁੱਖ ਨਾ ਲੱਗੇ ਵੀ ਮੇਰੇ ਮਾਂ ਪਿਓ ਨੂੰ ਵੀ ਕੋਈ ਵੀ ਇਹੋ ਜਿਹੀ ਕੋਈ
ਜੀ।
ਦਿਹਾੜੀ ਵਾਲੇ ਹੈਗੇ ਉਹ।
ਗੱਲ ਨਾ ਹੋਵੇ ਵੀ ਜਿਹਦੇ ਤਕਲੀਫ ਹੋਵੇ ਮੇਰੇ ਮਾਂ ਪਿਓ ਨੂੰ।
ਹੂੰ। ਧੀਆਂ ਕਹਿੰਦੀਆਂ ਵੀ ਅਸੀਂ ਆਪਦੇ ਕੋਲ- ਆਪਦੇ ਅੰਦਰ ਹੀ ਸੰਭਾਲ ਕੇ ਮਾਂ ਪਿਓ ਨੂੰ ਦੁੱਖ ਕਿਉਂ ਦੇਣਾ।
ਉਹਨੇ ਕੁਝ ਦੱਸਿਆ ਹੀ ਨਹੀਂ ਸਾਨੂੰ।
ਹਾਂਜੀ।
ਦੱਸਿਆ ਨਹੀਂ ਸੀ ਕਦੇ?
ਸਾਨੂੰ ਕੁਝ ਨਹੀਂ ਦੱਸਿਆ। ਮੈਂ ਉਹਦੀ ਭਰਜਾਈ ਆ ਤੇ ਗੱਲਬਾਤ ਕਰਦੀ ਰਹਿੰਦੀ ਸੀ, ਪਰ ਉਹਨੂੰ ਖੁਦ ਨਹੀਂ ਸੀ ਪਤਾ ਕਿ ਮੇਰੇ ਨਾਲ ਇਹਨਾਂ ਨੇ ਇਹ ਹਾਦਸਾ ਕਰ ਦੇਣਾ।
ਹੂੰ।
ਇਹ ਹਾਲ ਕਰ।
ਉਹਨੂੰ ਮਤਲਬ ਕਿ ਸਾਨੂੰ ਜਿਵੇਂ ਆਂਢ ਗੁਆਂਢ ਤੋਂ ਪਤਾ ਲੱਗਦਾ ਵੀ ਤੁਹਾਡੀ ਕੁੜੀ ਨਾਲ ਏਦਾਂ ਹੋ ਗਿਆ।
ਹੂੰ।
ਤੇ ਅਸੀਂ ਤਾਂ ਉਦੋਂ ਛੇ ਸੱਤ ਵਜੇ ਅਸੀਂ ਹਸਪੀਟਲ ਪਹੁੰਚੇ ਹਾਂ ਜਾ ਕੇ, ਤੇ ਜਦੋਂ ਜਾ ਕੇ ਦੇਖਿਆ ਤੇ ਬਿਲਕੁਲ ਬ- ਬੰਦ ਹਸਪੀਟਲ ਤੇ ਵੈਂਟੀਲੇਟਰ ਤੇ ਪਾਈ ਹੋਈ ਸੀ।
ਜੀ।
ਤਿੰਨ ਦਿਨ ਬਾਗੀ ਹਸਪੀਟਲ ਰੱਖਿਆ ਉਹਨਾਂ ਨੂੰ।
ਹੂੰ।
ਉਸ ਤੋਂ ਬਾਅਦ 'ਚ ਅਸੀਂ ਰੈਫਰ ਕਰਵਾ ਕੇ ਉੱਥੇ ਫਰੀਦਕੋਟ ਅਸੀਂ ਖੁਦ ਲੈ ਕੇ ਗਏ ਹਾਂ। ਉੱਥੇ ਠੀਕ ਰਹੀ, ਦੋ ਦਿਨ ਠੀਕ ਰਹੀ ਤੇ ਜਦੋਂ ਉਹਨੇ ਦਮ ਤੋੜ ਦਿੱਤਾ।
ਜੀ।
ਤੇ ਉਹਦੀ ਬੱਚੀ ਨੂੰ ਵੀ ਹਜੇ ਤੱਕ ਉਹਦੇ ਨਾਲ ਨਹੀਂ ਮਿਲਵਾਇਆ ਗਿਆ ਤੇ ਨਾ ਹੀ ਸਾਨੂੰ ਹਜੇ ਫਿਲਹਾਲ ਕੋਈ ਇਨਸਾਫ ਨਹੀਂ ਮਿਲ ਰਿਹਾ ਸਾਨੂੰ।
ਬੱਚੀ ਠੀਕ ਹੈ ਉਹ ਜਾਂ ਛੋਟੀ ਬੱਚੀ ਨੂੰ ਤਾਂ ਕੋਈ ਨੁਕਸਾਨ ਨਹੀਂ?
ਬੱਚੀ ਬਿਲਕੁਲ ਠੀਕ ਹੈ, ਬੱਚੀ ਬਿਲਕੁਲ ਠੀਕ ਹੈ। ਕੋਈ ਉਹਦੇ ਆਪਾਂ ਕਹਿ ਦੇਣਾ ਕੋਈ ਛਾਲਾ ਵੀ ਹੋਇਆ ਹੁੰਦਾ, ਉਹ ਵੀ ਨਹੀਂ ਹੁੰਦੇ ਹੋਇਆ।
ਹੂੰ।
ਬਿਲਕੁਲ ਹੰਡਰਡ ਪਰਸੈਂਟ ਕੁੜੀਆ ਠੀਕ ਹੈ ਉਹਦੀ।
ਜਦੋਂ ਕਿਤੇ ਜਿਵੇਂ ਅਹ, ਤੁਹਾਡੇ ਮਾਤਾ ਜੀ ਦੱਸਦੇ ਆ ਵੀ ਚਾਰ ਸਾਲ ਵਿਆਹ ਨੂੰ ਹੋ ਗਏ ਸੀ ਤੇ ਉਦੋਂ ਛੇ ਮਹੀਨਿਆਂ ਬਾਅਦ ਹੀ ਤੰਗ ਪਰੇਸ਼ਾਨ ਕਰਨ ਲੱਗ ਗਏ ਸੀ।
ਹਾਂਜੀ ਹਾਂਜੀ, ਬਹੁਤ ਤੰਗ ਕਰਦੇ ਸੀ। ਜਦੋਂ ਉਹਨੂੰ ਜਵਾਕ ਅਹ, ਕਾਕਾ ਹੋ ਗਿਆ ਸੀਗਾ, ਉਸ ਤੋਂ ਬਾਅਦ ਉਹਦੀ ਕੁੜੀ ਵੀ ਉਹਦੇ ਤੋਂ ਖੋਹ ਲੈਂਦੇ ਸੀਗੇ ਤੇ ਉਹਨੂੰ ਅਹ, ਕੁੱਟਮਾਰ ਕਰਕੇ, ਲੜਾਈ ਕਰਕੇ ਉਹਨੂੰ ਘਰੋਂ ਬਾਹਰ ਕੱਢ ਦਿੰਦੇ ਸੀ।
ਹੂੰ।
ਤੇ ਅਗਰ ਜੇ ਅਸੀਂ ਹੁਣ ਵੀਡੀਓ ਪਾਈਆਂ ਨੇ ਤਾਂ ਉਹਦਾ ਭਰਾ ਦਾ ਮੈਸੇਜ ਆਉਂਦਾ ਵਿੱਚੇ, ਉਹ ਸਾਡੇ ਕੋਲ ਸਕਰੀਨਸ਼ਾਟ ਵੀ ਪਿਆ ਆ, ਕਹਿੰਦਾ ਵੀ ਕੁੜੀਆਂ ਅਹ, ਇਹ ਹਰ ਵਾਰੀ ਇਹ ਸਾ- ਸਾਡੇ ਮੁੰਡੇ ਨਾਲ ਧੱਕਾ ਕਰਦੀ ਸੀ, ਸਾਡੇ ਪਰਿਵਾਰ ਨਾਲ ਧੱਕਾ ਕਰਦੀ ਸੀਗੀ ਤੇ ਇਹਨਾਂ ਦੇ ਪੇਕਿਆਂ ਪਿੱਛੇ ਲੱਗ ਕੇ।
ਅੱਛਾ।
ਕੌਣ ਕੋਈ ਕੁੜੀ ਚਾਹੇਗੀ ਆਪਦੇ ਪੇਕਿਆਂ ਪਿੱਛੇ ਲੱਗ ਕੇ ਆਪਦਾ ਘਰ ਬਰਬਾਦ ਕਰੇ?
ਹੂੰ।
ਅਸੀਂ ਖੁਦ ਵਿੱਚ ਹੀ ਹਾਂ, ਅਸੀਂ ਤਾਂ ਨਹੀਂ ਚਾਹੁੰਦੇ ਕਿ ਅਸੀਂ ਆਪਦੇ ਪੇਕਿਆਂ ਤੋਂ ਪਿੱਛੇ ਲੱਗ ਕੇ ਆਪਦਾ ਘਰ ਬਰਬਾਦ ਕਰੀਏ।
ਬਿਲਕੁਲ।
ਕੋਈ ਕੁੜੀ ਨਹੀਂ ਚਾਹੇਗੀ ਜੇ ਉਹ ਚ- ਉਹ ਹਾਂਜੀ, ਮੇਰੇ ਸਹੁਰੇ ਪਰਿਵਾਰ ਹੈ, ਮੇਰੇ ਮਾਸੀ ਸੱਸ ਨੇ, ਸਭ ਤੋਂ ਵੱਡੀ ਮੇਰੀ ਨਨਾਣ ਸੀ ਉਹ, ਤੇ ਬਹੁਤ ਜ਼ਿਆਦਾ ਉਹਦੇ ਨਾਲ ਧੱਕਾ ਕਰਦੇ ਹੁੰਦੇ ਸੀ।
ਤੁ ਤੁਸੀਂ ਵੀ ਆਪਦੇ ਸਹੁਰੇ ਪਰਿਵਾਰ 'ਚ ਰਹਿੰਦੇ ਹੋ? ਹੂੰ।
ਅਸੀਂ ਹਰ ਵਾਰੀ ਵੂਮਨ ਸੈੱਲ 'ਚ ਵੀ ਉਹਦਾ ਕੇਸ ਸੀਗਾ, ਮੈਂ ਉੱਥੇ ਅਸੀਂ ਉੱਥੇ ਵੀ ਗਏ ਹਾਂ ਤੇ ਉਹਨਾਂ ਨੇ ਵੀ ਕਿਹਾ, ਕਹਿੰਦੇ ਹਜੇ ਤਿੰਨ ਮਹੀਨੇ ਤਾਂ ਹੋਏ ਆ, ਉਹ ਵੀ ਇੰਨੇ ਵਧੀਆ ਇਹ ਰਿਪੋਰਟ ਲੈ ਕੇ ਅਸੀਂ ਰਜਾਮੰਦੀ ਨਾਲ ਗਈ ਆਪਦੇ, ਤੇ ਕਹਿੰਦੀ ਵੀ ਚੱਲ ਮੈਨੂੰ ਕੋਈ ਵੀ ਮੁੰਡਾ ਕਹਿੰਦਾ ਮੈਂ ਆਪਦੀ ਜ਼ਿੰਮੇਵਾਰੀ ਤੇ ਲੈ ਕੇ ਜਾਵਾਂਗਾ, ਕੋਈ ਵੀ ਤਕਲੀਫ ਹੋਏਗੀ ਤਾਂ ਮੈਂ ਜ਼ਿੰਮੇਵਾਰ ਹਾਂ।
ਹੂੰ। ਹੂੰ।
ਤੇ ਅੱਜ ਜ਼ਿੰਮੇਵਾਰ ਦੀ ਵਜ੍ਹਾ ਦੇ ਰ- ਸਾਡੇ ਨਾਲ ਖੜਨ ਦੀ ਵਜ੍ਹਾ ਦੇ ਨਾਲ ਸਗੋਂ ਆਪ ਭੱਜ ਗਿਆ, ਨਹੀਂ ਤਾਂ ਉਹਦੀ ਤਾਂ ਪਤਨੀ ਸੀ, ਉਹਨੂੰ ਤਾਂ ਖੜਨਾ ਚਾਹੀਦਾ ਸੀ ਨਾਲ।
ਨਹੀਂ, ਉਹਨੂੰ ਤੰਗ ਪਰੇਸ਼ਾਨ ਉਹਦਾ ਸੱਸ ਸਹੁਰਾ ਕਰਦਾ ਸੀ ਜਾਂ ਮੁੰਡੇ ਵੱਲੋਂ ਕੀਤਾ ਸੀ?
ਸਾਰੇ ਹੀ ਕਰਦੇ
ਸਾਰੇ ਹੀ ਕਰਦੇ ਸੀ। ਨਨਾਣ ਉਹਦੀ ਇੱਕ ਐਡਵੋਕੇਟ ਨਨਾਣ ਹੈਗੀ ਹੈ ਜਸਵੰਤ ਕੌਰ, ਉਹ ਵੀ ਉਹਨੂੰ ਤੰਗ ਕਰਦੀ ਸੀ, ਬਹੁਤ ਜ਼ਿਆਦਾ ਉਹਨੂੰ ਦੁਖੀ ਕੀਤਾ ਜਾਂਦਾ ਸੀਗਾ,
ਨਨਾਣ ਉਹਨੇ ਖੁਦ ਨੇ ਉਹਨੂੰ ਵਿਆਹ 'ਚ ਵੜਨ ਨਹੀਂ ਦਿੱਤਾ ਸੀ।
ਹੂੰ।
ਬਹੁਤ ਜ਼ਿਆਦਾ ਉਹਨੂੰ ਤੰਗ ਕਰਦੇ।
ਉਹਦੀ ਨਨਾਣ
ਅਸੀਂ ਦਿਹਾੜੀ ਮਜ਼ਦੂਰ ਹੈਗੇ ਆ, ਅਸੀਂ ਉਹਦਾ ਇਲਾਜ ਉਹਦਾ ਇਲਾਜ ਤੱਕ ਨਹੀਂ ਕਰਵਾ ਕੇ ਗਿਆ ਸੀਗਾ।
ਓਕੇ।
ਜਦੋਂ ਉਹਨੂੰ ਐਡਮਿਟ ਕਰਵਾਤਾ, ਅਗਲੀ ਸਵੇਰ ਦਸ ਗਿਆਰਾਂ ਵਜੇ ਤੋਂ ਬਾਅਦ ਹੈ ਹੀ ਨਹੀਂ ਉੱਥੇ।
ਬਿੱਲ ਲੈ ਕੇ ਭੱਜ
ਹੂੰ।
ਅਸੀਂ ਜਦੋਂ ਲੱਭਿਆ ਉਹਨੂੰ, ਦੇਖਿਆ ਤੇ ਉਥੋਂ ਹੈ ਹੀ ਨਹੀਂ, ਕੋਈ ਵੀ ਨਹੀਂ ਹੈਗਾ, ਨਾ ਉਹਦਾ ਸੱਸ ਸਹੁਰਾ ਸੀਗਾ, ਨਾ ਉਹਦਾ ਚਾਚੇ ਤਾਏ, ਕੋਈ ਵੀ ਨਹੀਂ ਸੀਗਾ।
ਉਹ ਹੌਲੀ ਹੌਲੀ ਸਾਰੇ ਨਿਕਲ ਚੁੱਕੇ ਸੀ।
ਤੁਹਾਡੇ ਜਾਣ ਤੇ ਮਤਲਬ ਉਹ ਫਰਾਰ ਹੋ ਗਏ।
ਹਾਂਜੀ, ਫਰਾਰ ਹੋ ਗਏ ਸੀਗੇ।
ਹਾਂਜੀ, ਉਸ ਤੋਂ ਪਹਿਲਾਂ ਫਰਾਰ ਹੋ ਗਏ ਸੀ।
ਕਹਿ- ਤੇ ਜਿਸ ਜੇ ਅਸੀਂ ਕਿਸੇ ਨੂੰ ਜਾ ਕੇ ਕਹਿੰਦੇ ਆ ਨਾ ਕਿ ਜੀ ਭੱਜ ਗਏ ਨੇ ਸਾਡੇ ਤੋਂ, ਸਾਡੇ ਕੋਲੋਂ ਸਭ ਤੋਂ ਵੱਡਾ ਪ੍ਰੂਫ ਇਹੀ ਦੇ ਗਏ ਕਿ ਅਸੀਂ ਖੁਦ ਗੁਨੇਗਾਰ ਹਾਂ।
ਹੂੰ।
ਤੇ ਹਰ ਕੋਈ ਕਹਿੰਦਾ ਨਹੀਂ ਜੀ, ਆਪਦੀ ਜਾਨ ਲੁਕਾਉਣ ਲਈ ਤਾਂ ਫਿਰ ਸਾਰੇ ਭੱਜਣਗੇ। ਅਸੀਂ ਉੱਥੇ ਤੁਸੀਂ ਬਾਗੀ ਹਸਪੀਟਲ ਜਾ ਕੇ ਸਟਾਫ ਨੂੰ ਵੀ ਪੁੱਛ ਸਕਦੇ ਹੋ, ਅਸੀਂ ਕੋਈ ਉਹਦੇ ਨਾਲ ਕੁੱਟਮਾਰ ਨਹੀਂ ਕੀਤੀ, ਕੋਈ ਉਹਨੂੰ ਪੁੱਛਿਆ ਨਹੀਂ। ਸਗੋਂ ਅਸੀਂ ਖੁਦ ਉਹਨਾਂ ਨੂੰ ਪੁੱਛਦੇ ਰਹੇ, ਭਾਜੀ ਸਾਨੂੰ ਦੱਸੋ ਕੀ ਗੱਲ ਹੋ ਗਈ, ਭਾਜੀ ਸਾਨੂੰ ਦੱਸੋ।
ਹੂੰ।
ਸਾਨੂੰ ਕੋਈ ਗੱਲ ਵੀ ਨਹੀਂ ਉਹਨਾਂ ਨੇ ਦੱਸੀ।
ਕੋਈ ਗੱਲ ਵੀ ਨਹੀਂ ਦੱਸੀ।
ਸਾਰੇ ਬਸ ਕੋਈ ਫੋਨ ਲੈ ਕੇ ਇੱਧਰ ਜਾ ਰਿਹਾ, ਕੋਈ ਫੋਨ ਲੈ ਕੇ ਇੱਧਰ ਜਾ ਰਿਹਾ, ਤੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਹੂੰ। ਅਕਸਰ ਭੈਣੇ ਆਮ ਤੌਰ ਤੇ ਨਾ ਇਹਨਾਂ ਕੇਸਾਂ 'ਚ ਵੇਖਣ ਨੂੰ ਮਿਲਦਾ ਕਿ ਦਾਜ ਮੰਗਦੇ ਸੀ ਜਾਂ ਉਹੋ ਜਿਹੀ ਕੋਈ ਉਦਾਂ ਦੀ ਕਦੇ ਕੋਈ ਗੱਲਬਾਤ ਤਾਂ ਨਹੀਂ ਹੋਈ ਸੀ?
ਹਾਂਜੀ, ਓਦਾਂ ਦੀ ਵੀ ਗੱਲ ਹੋਈ ਸੀ, ਪਰ ਅਸੀਂ ਹੌਲੀ ਹੌਲੀ ਕਰਕੇ ਅਸੀਂ ਦਿੰਦੇ ਰਹੇ ਦਾਜ।
ਕਿਵੇਂ ਜੀ?
ਮੈਂ ਦਾਜ ਦਿੰਦੀ ਨਹੀਂ, ਮੰਗਦੇ ਸੀ ਜੀ ਉਹ ਦਾਜ।
ਅਸੀਂ ਦਾਜ ਵੀ ਹੌਲੀ ਹੌਲੀ ਤੰਗ ਕਰਦੇ ਸੀ ਉਹਨੂੰ ਦਾਜ
ਮੰਗਦੇ ਸੀ।
ਹਾਂਜੀ, ਗੁੜੀਆ ਕੋਲ
ਤੋਂ ਵੀ।
ਕੀ ਮੰਗੇ ਦਾਜ 'ਚ ਉਹਨਾਂ ਨੇ?
ਸਮਾਨ ਸਮਾਨ ਉਹ ਫਰਿੱਜ ਕਦੀ ਮੰਗ ਲੈਣੀ, ਕਦੀ ਅਲਮਾਰੀ ਕਹਿ ਦੇਣਾ ਉਹਨਾਂ ਨੇ।
ਕੋਈ ਨਗਦ ਕੈਸ਼ ਵੀ ਮੰਗਿਆ ਹੋਊ ਕਿਤੇ ਪੈਸਿਆਂ ਬਾਰੇ ਮੰਗ ਕੀਤੀ ਹੋਣੀ?
ਨਹੀਂ, ਨਗਦ ਕੈਸ਼ ਨਹੀਂ ਸਾਡੇ ਕੋਲੋਂ ਮੰਗੀ ਜੀ।
ਨਹੀਂ ਮੰਗੀ।
ਅਸੀਂ ਝੂਠ ਨਹੀਂ ਬੋਲਣਾ, ਸਮਾਨ ਹੀ ਮੰਗਦੇ ਸੀ।
ਸਮਾਨ ਹੀ ਮੰਗਦੇ ਸੀ, ਸਮਾਨ ਅਸੀਂ ਸਾਰਾ ਥੋੜਾ ਥੋੜਾ ਕਰਕੇ ਸਾਰਾ ਸਮਾਨ
ਗੁੜੀਆ ਕੋਲ ਸਮਾਨ ਖੋਹ ਲੈਂਦੇ ਸੀ।
ਤੁਸੀਂ ਪਿਤਾ ਜੀ ਉਧਰ ਫਾਦਰ ਸਾਹਿਬ ਆ ਲੜਕੀ ਦੇ, ਉਹਨਾਂ ਨਾਲ ਗੱਲਬਾਤ ਕਰਦੇ ਆ।
ਸਿਲੰਡਰਾਂ ਤਿੱਕਰ ਮੈਂ ਘਰੋਂ ਦਿੱਤੇ।
ਕਿਵੇਂ ਬਾਈ, ਕੀ ਕੁਝ ਕਹਿੰਦੇ ਸੀ? ਗਾਂਹ ਨੂੰ ਆਏ ਥੋੜਾ ਜਿਹਾ।
ਕਦੀ ਕਹਿੰਦੇ ਸੀ ਸਾਨੂੰ ਸਮਾਨ ਦਿਓ,
ਹੂੰ
ਕਦੀ ਫਰਿੱਜ ਲਏ। ਪਹਿਲਾਂ ਅਸੀਂ ਬੈੱਡ ਲੈ ਕੇ ਦਿੱਤਾ, ਫਿਰ ਅਸੀਂ ਅਲਮਾਰੀ ਲੈ ਕੇ ਦਿੱਤੀ, ਫਿਰ ਉਹਨੂੰ ਅੱਡ ਕਰਤਾ।
ਹੂੰ
ਜਦੋਂ ਅਸੀਂ ਆਇਆ ਤੇ ਘਰੋਂ ਚੁੱਲ੍ਹਾ ਚੌਂਕਾ ਸਾਰਾ ਸਮਾਨ ਦਿੱਤਾ ਸੀ ਘਰੋਂ।
ਹੌਸਲਾ ਰੱਖੋ ਭੈਣੇ, ਕੋਈ ਗੱਲ ਨਹੀਂ ਜੀ।
ਤੇ ਫਿਰ ਉਹਦੇ ਸਹੁਰੇ ਤੇ ਜਾਣੀ ਕਿ ਪੂਰਾ ਪਰਿਵਾਰ ਅਗਾਂਹ ਤੱਕ ਲੜਦੇ ਰਹੇ ਮੇਰੀ ਕੁੜੀ ਨਾਲ।
ਹੂੰ
ਜਿਹੜੀ ਇੱਕ ਉਹਨਾਂ ਦੀ ਭੂਆ ਸੀ ਤੇ ਉਹ ਉਹਦਾ ਆਂਹਦੀ ਮੇਰੀ ਕੁੜੀ ਤੇ ਚੂੜਾ ਹੀ ਲਵਾਤਾ, ਕਹਿੰਦੀ ਸੀ ਤੂੰ ਚੂੜਾ ਲਾਹ ਦੇ, ਤੂੰ ਕਿਉਂ ਪਾਇਆ ਚੂੜਾ?
ਨਵੀਂ ਨਵੀਂ
ਕਿੰਨੇ ਚਿਰ ਬਾਅਦ?
ਉਹਦੇ ਦੂਜੇ ਤੀਜੇ ਦਿਨ ਬਾਅਦ ਹੀ
ਉਹਨਾਂ
ਅੱਛਾ।
ਵਿਆਹ ਤੋਂ ਹੀ।
ਉਹਦੀ ਗੁੜੀਆ ਦਾ ਵਿਆਹ ਸੀ, ਇਹ ਉਹ- ਉਹਦੀ ਨਨਾਣ ਦਾ ਵਿਆਹ ਸੀ ਤੇ ਪੈਲਸ ਵਿੱਚੋਂ ਮੇਰੀ ਕੁੜੀ ਨੂੰ ਇੱਥੇ ਭਜਾਤਾ, ਕਹਿੰਦੀ ਮੇਰੇ ਵਿਆਹ
ਹੂੰ
ਉਹ ਆਂਹਦੇ ਤੁਸੀਂ ਤੁਹਾਨੂੰ ਰੱਖਣਾ ਨਹੀਂ ਵਿਆਹ 'ਚ।
'ਚ ਨਹੀਂ ਰੁਕਣਾ ਤੁਸੀਂ।
ਹੂੰ
ਤੇ ਉਹਨੂੰ ਕਿਸੇ ਵਿੱਚ ਅਹ ਕੋਈ ਪ੍ਰੋ ਜਿੰਨਾ ਵੀ ਉਹਨਾਂ ਨੇ ਪ੍ਰੋਗਰਾਮ ਕੀਤਾ, ਮੇਰੀ ਕੁੜੀ ਨੂੰ ਵਿੱਚ ਨਾਲ ਤੁਰਨ ਕੋਈ ਜਿਵੇਂ ਵੀ ਕੋਈ ਪ੍ਰੋਗਰਾਮ ਕਰਦੇ ਸੀ ਨਾ, ਮੇਰੀ ਗੁੜੀਆ ਨੂੰ ਆਂਹਦੀ ਸੀ ਤੂੰ ਪਿੱਛੇ ਰਹਿਣਾ।
ਅੱਛਾ, ਸ਼ਾਮਲ ਨਹੀਂ ਹੋਣ ਦਿੰਦੇ ਸੀ।
ਸ਼ਾਮਲ ਨਹੀਂ ਹੋਣ ਦਿੰਦੇ ਜੀ।
ਸ਼ਾਮਲ ਨਹੀਂ ਸੀ ਹੋਣ ਦਿੰਦਾ ਕਿਸੇ ਵੀ।
ਉਹ ਕੁੜੀਆਂ ਉਹਦੀ
ਜਦੋਂ ਬਾਈ ਇੰਨੇ ਚਿਰ ਦੀ ਸਮੱਸਿਆ ਹੁੰਦੀ ਸੀ, ਤੁਸੀਂ ਕੋਈ ਪੰਚਾਇਤਾਂ ਰਾਹੀਂ ਜਾਂ ਉਹ ਕੋਈ ਗੱਲਬਾਤ ਜਿਵੇਂ?
ਚਾਰ ਪੰਜ ਵਜੇ ਅਸੀਂ ਪੰਚਾਇਤਾਂ ਨਾਲ ਤਰੋਈ ਤੋਰੀ, ਉਦੋਂ ਬਾਅਦ ਤਿੰਨ ਚਾਰ ਵਜੇ ਥਾਣੇ ਥਾਣੇ ਤੋਂ ਤਰੋਈ ਤੋਰੀ ਸੀ।
ਹੂੰ ਹੂੰ
ਉਦੋਂ ਐਸਐਚਓ ਬੜਾ ਚੰਗਾ ਬੰਦਾ ਸੀ ਉਹ, ਉਹਨੇ ਉਹਨੂੰ ਝਿੜਕਿਆ ਵਕੀਲ ਨੂੰ, ਉਹਦੇ ਤੁਹਾਨੂੰ ਪਤਾ ਨਾ ਇਸ ਚੀਜ਼ ਦਾ ਕੀ ਮਸਲਾ ਹੱਲ ਹੋਣਾ ਬਾਅਦ ਚ।
ਹੂੰ ਹੂੰ
ਉਹਨੇ ਐਸਐਚਓ ਨੇ ਚੰਗੀ ਤਰ੍ਹਾਂ ਉਹਨੂੰ ਝਿੜਕ ਕੇ ਫਿਰ ਤੋਰਿਆ।
ਹੂੰ
ਉਹ ਬੋਲਦੀ ਸੀ, ਕਹਿੰਦੇ ਤੁਹਾਨੂੰ ਮੈਂ ਅੰਦਰ ਕਰਾ ਦਾਂ ਕਰ ਦਾਂਗਾ ਸਾਰਿਆਂ ਨੂੰ ਟੱਬਰ ਨੂੰ।
ਓਕੇ।
ਤੇ ਉਹ ਉਸ ਟਾਈਮ ਤੇ ਚਲੋ ਉਹਨਾਂ ਤੋਰਤੀ, ਉਹਨੇ ਆਪਣੀ ਭੈਣ ਬਣਾ ਕੇ ਤੋਰੀ ਸੀ ਐਸਐਚਓ ਨੂੰ, ਉਹਦੀ ਇੱਥੋਂ ਬਦਲੀ ਹੋ ਗਈ।
ਹੂੰ
ਤੇ ਉਦੋਂ ਬਾਅਦ ਫਿਰ ਤੰਗ ਕਰਨਾ ਸ਼ੁਰੂ ਕਰਤਾ ਇਹਨਾਂ ਨੇ।
ਫਿਰ ਤਾਂ ਤੁਸੀਂ ਫਿਰ ਨਹੀਂ ਪੁਲਿਸ ਰਿਪੋਰਟ ਕੀਤੀ ਕੋਈ ਗੱਲਬਾਤ?
ਨਹੀਂ, ਉਦੋਂ ਬਾਅਦ ਮੁਹੰਮਦ ਸਾਹਿਬ ਨਾਲ ਕੀਤੀ ਸੀ ਤੇ ਉਹਨਾਂ ਵੀ ਮੈਂ ਉੱਠ ਕੇ ਚੱਲ ਸਮਝੌਤੇ ਨਾਲ ਤੋਰਤੀ।
ਹੂੰ ਹੂੰ
ਉਦੋਂ ਬਾਅਦ ਤਿੰਨਾਂ ਕੁ ਮਹੀਨਿਆਂ ਬਾਅਦ ਆ ਫਿਰ ਕਾਂਡ ਹੋ ਗਿਆ ਜੀ।
ਹੁਣ ਕੋਈ ਕਾਰਵਾਈ ਕੀਤੀ ਪੁਲਿਸ ਨੇ ਜਾਂ ਕੋਈ?
ਪੁਲਿਸ ਨੇ ਸਾਨੂੰ ਹੌਸਲਾ ਜਿਹਾ ਦਿੱਤਾ ਹੈ ਬਸ। ਪਹਿਲਾਂ ਤਾਂ ਕੁੜੀ ਦਾ ਨਾਂ ਹੀ ਨਹੀਂ ਲਿਖਦੇ ਪਏ ਸੀ ਕੁੜੀ ਦਾ।
ਕਿਵੇਂ ਬਾਈ?
ਅਸੀਂ ਕਿਵੇਂ ਯਕੀਨ ਕਰੀਏ ਜਿੰਨਾ ਚਿਰ ਉਹਨਾਂ ਨੂੰ ਅਰੈਸਟ ਨਹੀਂ ਪੈ ਰਹੀ?
ਹੂੰ
ਸਾਡੇ ਵਾਸਤੇ ਤਾਂ ਮਤਲਬ ਮੁਜਰਿਮ ਨੇ, ਸਾਡੇ ਵਾਸਤੇ ਘਰੇ ਫਿਰਦੇ ਨੇ ਚੰਗੇ
ਹੂੰ
ਅਸੀਂ ਤਾਂ ਸਾਰੇ ਮੁਜਰਮ।
ਭਲੇ। ਸਾਨੂੰ ਤਾਂ ਉਹ ਚਾਹੀਦੇ ਨੇ ਕਿ ਸਾਡੀ ਕੁੜੀ ਦਾ ਬਦਲਾ ਸਾਨੂੰ ਚਾਹੀਦਾ। ਜੇ ਸਾ ਕਾਨੂੰਨ ਕੁਝ ਨਹੀਂ ਕਰੇਗਾ, ਪਰ ਸਾਡੇ ਤੋਂ ਜੋ ਹੋਏਗਾ ਅਸੀਂ ਕਰ ਸਕਾਂਗੇ।
ਹੂੰ ਇਨਸਾਫ ਚਾਹੀਦਾ। ਨਹੀਂ, ਕਾਨੂੰਨ ਤੁਹਾਡੀ ਮਦਦ ਕਰੇਗਾ ਬਾਈ।
ਮਦਦ ਕਰੇਗਾ, ਜਿੰਨਾ ਚਿਰ ਅਰੈਸਟ ਨਹੀਂ ਪਾਉਂਦੇ ਅਸੀਂ ਕਿਵੇਂ ਯਕੀਨ ਕਰ ਲਈਏ?
ਹੂੰ
ਪਹਿਲਾਂ ਤਾਂ ਇਹ ਇਹ
ਸਾਡੀ ਕੁੜੀ ਨੂੰ ਦੋ ਦਿਨ ਅਸੀਂ ਬਾਗੇ 'ਚ ਰਹੀਏ, ਦੋ ਦਿਨ ਉੱਥੇ ਫਰੀਦਕੋਟ ਰਹੀ ਆ।
ਪੁਲਿਸ ਵਾਲੇ ਆਂਦੇ ਉਹ ਕੁੜੀ ਦੇ ਵਿੱਚ ਨਾਂ ਹੀ ਨਹੀਂ ਵਿੱਚ,
ਸਾਨੂੰ ਕਿਸੇ ਗੱਲ ਦਾ ਦੁੱਖ ਨਹੀਂ ਗਾ।
ਆਹ ਗੁੜੀਆ ਲੈਣੀ ਆਪਾਂ, ਗੁੜੀਆ
ਜਿਸ ਦਿਨ ਐਡਮਿਟ ਕੀਤੀ ਇਹਨਾਂ ਨੇ, ਇਹ ਭੱਜਦੇ ਨਾ ਉੱਥੋਂ। ਅਸੀਂ ਇਹਨੂੰ ਕੁਝ ਵੀ ਨਹੀਂ ਕਿਹਾ।
ਸਾਡੀ ਗੁੜੀਆ ਸਾਨੂੰ ਚਾਹੀਦੀ।
ਸਾਡੇ ਨਾਲ ਕੋਲੇ ਖੜਦੇ, ਸਾਨੂੰ ਸਮਝਾਉਂਦੇ ਵੀ ਏਦਾਂ ਹੈ, ਇਹਨਾਂ ਨੇ ਕੋਈ ਗੱਲ ਹੀ ਨਹੀਂ ਕੀਤੀ। ਅਸੀਂ ਗਏ ਆ, ਸਵਾ ਘੰਟੇ ਮਗਰੋਂ ਸਾਨੂੰ ਪਤਾ ਲੱਗਾ ਵੀ ਕਿਸੇ ਨੇ ਕਿਹਾ ਕਿ ਏਦਾਂ ਕਰਕੇ ਤੁਹਾਡੀ ਕੁੜੀ ਐਡਮਿਟ ਹੈ। ਅਸੀਂ ਉੱਥੇ ਗਏ ਆ, ਜਾਂਦਿਆਂ ਨੂੰ ਪੁੱਛਿਆ ਉਹਨਾਂ ਨੇ, ਇਹ ਕਹਿੰਦੇ ਸਿਲੰਡਰ ਫਟ ਗਿਆ।
ਹੂੰ
ਬਾਅਦ ਚੋਂ ਅਸੀਂ ਪਤਾ ਕੀਤਾ, ਉਹ ਕਹਿੰਦੇ ਸਿਲੰਡਰ ਫਟਿਆ ਹੀ ਕੁਛ ਨਹੀਂਗਾ।
ਅੱਛਾ ਜੀ।
ਫਿਰ ਅਸੀਂ ਚੁੱਪ ਕਰਕੇ ਬੈਠ ਗਏ। ਅਸੀਂ ਸਮਝਾਇਆ ਇਹਨੂੰ ਕਿ ਚਲੋ ਕੋਈ ਗੱਲ ਨਹੀਂ, ਜਿਹੜਾ ਹੈਗਾ ਨਿਬੜ ਜੇਗੀ। ਬਾਕੀ ਸਾਡੇ ਤੋਂ ਚੋਰੀ ਭੱਜ ਗਏ ਨੇ।
ਇਲਾਜ ਕਰਾਓ।
ਫਿਰ ਸਾਨੂੰ ਪਤਾ ਸਾਡੇ ਪਿੰਡ ਨੇ ਮਦਦ ਕਰਕੇ ਅਸੀਂ ਉੱਥੇ ਬਿੱਲ ਤਾਰਿਆ।
ਹੂੰ
ਜੋ ਸਾਡੀ ਕੀ ਗਲਤੀ ਆ?
ਸਾਰੀ ਸਾਡੇ ਪਿੰਡ ਵਾਲਿਆਂ ਨੇ
ਸਾਡੀ ਕੁੜੀ ਦੀ ਕੀ ਗਲਤੀ ਆ? ਜਾਂ ਕੋਈ ਸਾਡੀ ਕੁੜੀ ਗਲਤ ਹੈ ਸਾਨੂੰ ਦੱਸ।
ਹੂੰ ਚਲੋ ਜੇ ਬੱਚੇ ਦੀ ਕੋਈ ਗਲਤੀ ਵੀ ਸੀ ਤਾਂ ਮਾਂ ਪਿਓ ਨੂੰ ਦੱਸਣਾ ਬਣਦਾ ਸੀ।
ਇਹ ਡੇਢ
ਬਿਲਕੁਲ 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 ਸਹੀ ਗੱਲ ਸਰ, ਸਾਨੂੰ ਦੱਸ ਦੇ ਕੋਈ ਗਲਤੀ ਸੀ, ਸਾਨੂੰ ਦੱਸ ਦੇ ਵੀ ਆਹ ਗਲਤੀ ਕਰਕੇ
ਸਾਨੂੰ ਦੱਸਿਆ ਹੀ ਨਹੀਂ ਉਹਨਾਂ ਨੇ, ਕਿਸੇ ਨੇ ਵੀ ਨਹੀਂ ਦੱਸਿਆ ਕਿਸੇ ਨੂੰ।
ਹੂੰ ਹੂੰ ਜੀ।
ਹਾਦਸਾ ਆਇਆ। ਸਾਨੂੰ ਕੋਈ ਗੱਲ ਹੀ ਨਹੀਂ ਕੀਤੀ ਉਹਨਾਂ ਨੇ। ਸਾਨੂੰ ਦੁੱਖ ਇਸ ਗੱਲ ਦਾ ਹੈ ਕਿ ਸਾਨੂੰ ਦੱਸਦੇ, ਕੋਈ ਸਮਝਾਉਂਦੇ, ਸਾਨੂੰ ਪਤਾ ਲੱਗਦਾ। ਹੁਣ ਅਸੀਂ ਕੀ ਸਮਝੀਏ?
ਹੂੰ
ਸਾਡੇ ਵਾਸਤੇ ਤਾਂ ਮੁਜਰਮ ਨੇ ਉਹ ਸਾਰੇ ਹੀ, ਜਿਹਨੇ ਸਾਡੀ ਕੁੜੀ ਦੀ ਜਿੰਦੀ ਨੂੰ ਅੱਗ ਲਾਈ ਹੈ।
ਹੂੰ ਜੀ। ਭੈਣੇ, ਤੁਸੀਂ ਇੱਕ ਰਿਕਾਰਡਿੰਗ ਸਾਨੂੰ ਦਿਖਾ ਸੁਣਾ ਰਹੇ ਸੀ, ਉਹ ਕਾਹਦੀ ਰਿਕਾਰਡਿੰਗ ਸੀ ਉਹ ਤੁਸੀਂ ਸੁਣਾ ਰਹੇ ਸੀ?
ਉਹ ਵੀਰੇ ਉਹਨੇ ਰੋ ਕੇ ਸਾਨੂੰ ਰਿਕਾਰਡਿੰਗ ਭੇਜੀ ਏ।
ਕੁੜੀ ਨੇ ਭੇਜੀ ਸੀ? ਕਦੋਂ ਦੀ ਹੈ ਰਿਕਾਰਡਿੰਗ?
ਹਾਂਜੀ, ਇਹ ਰਿਕਾਰਡਿੰਗ ਮੇਰੇ ਖਿਆਲ ਸ਼ਾਇਦ ਹਾਂਜੀ ਸੋਲਾਂ ਸਤੰਬਰ ਦੀ ਸੀਗੀ।
ਸੋਲਾਂ ਤਰੀਕ ਦੀ ਸੀਗੀ, ਹਫ਼ਤਾ ਪਹਿਲਾਂ ਸੀ।
ਸੁਣਾ ਸਕਦੇ ਹੋ? ਮਾੜਾ ਸੁਣਾਇਓ ਕਿ ਕਿਹੜੀ ਰਿਕਾਰਡਿੰਗ ਸੀ ਤੁਸੀਂ ਕਹਿ ਰਹੇ ਸੀ।
ਹਾਂਜੀ, ਤੁਹਾਨੂੰ ਸੁਣਾ ਦਿੰਦੀ ਹਾਂ।
ਇਹ ਇਹ ਜਿਹੜੀ ਭੈਣ ਰਿਕਾਰਡਿੰਗ ਸੁਣਾਉਣ ਜਾ ਰਹੀ ਹੈ, ਇਹ ਉਹ ਰਿਕਾਰਡਿੰਗ ਆ ਜਿਹੜੀ ਇਹ ਹਾਦਸਾ ਵਾਪਰਨ ਤੋਂ ਪਹਿਲਾਂ ਅਹ, ਲੜਕੀ ਵੱਲੋਂ ਮਾਪਿਆਂ ਨੂੰ ਭੇਜੀ ਗਈ ਸੀ ਕਿ ਮੇਰੇ ਨਾਲ ਇਸ ਤਰ੍ਹਾਂ ਹੁੰਦਾ ਹੈਗਾ। ਕੀ ਆ ਭੈਣੇ, ਉਹ ਸੁਣਾ ਦਿਓ ਜੀ।
ਮੈਂ ਇੱਕ ਦਿਨ ਪਹਿਲਾਂ
ਜੋ ਅਗਰ ਮੈਨੂੰ ਕੁਛ ਵੀ ਹੋ ਗਿਆ ਨਾ, ਮੈਂ ਕਿਸੇ ਕਾਰਨ ਮਾਰੀ ਨਾ, ਇਹਦੇ ਸਾਰੇ ਟੱਬਰ ਦਾ ਨਾਮ ਲੈਣਾ ਹੀ ਮੈਨੂੰ ਦੇ, ਇਹਦੀਆਂ ਦੋਨੇ ਭੂਆ, ਇਹਦਾ ਜੀਜਾ, ਇਹਦੀਆਂ ਦੋਨੇ ਭੈਣਾਂ, ਇਹਦਾ ਮਾਂ ਪਿਓ, ਇਹਨਾਂ ਸਾਰਿਆਂ ਦਾ ਨਾਮ ਲੈਣਾ ਤੇ ਪੁਲਿਸ ਵਾਲਿਆਂ ਨੂੰ ਰਿਕਾਰਡਿੰਗ ਜ਼ਰੂਰ ਸੁਣਾਣੀ ਹੋ ਤੁਸੀਂ, ਜ਼ਰੂਰ ਸੁਣਾਇਆ। ਜੇ ਅਗਰ ਮੈਨੂੰ ਕੁਛ ਵੀ ਹੁੰਦਾ ਹੋਇਆ ਨਾ ਤੇ ਜ਼ਰੂਰ ਸੁਣਾ ਦੀ ਮੇਰੀ ਭੈਣ ਬਣ ਕੇ।
ਇਸ ਰਿਕਾਰਡਿੰਗ ਤੋਂ ਮਤਲਬ ਰੋ ਕੇ ਜੇ ਸੁਣਾ ਰਹੀ ਆ ਤਾਂ ਉਹਨੂੰ ਲੜਕੇ ਨੂੰ ਲੱਗਦਾ ਭੈਣੇ ਕਿ ਪਹਿਲਾਂ ਹੀ ਡਰ ਸੀਗਾ ਇਦਾਂ ਦੇ ਕੋਈ ਹਾਦਸੇ ਦਾ?
ਹਾਂਜੀ ਹਾਂਜੀ, ਦੇਖੋ ਜੇ ਸਾਡੇ ਨਾਲ ਤਾਂ ਹੁਣ ਕੋਈ ਗੱਲ ਹੀ ਨਹੀਂ ਹੋਈ ਵੀ ਅਸੀਂ ਕਿਵੇਂ ਕਹਿ ਦਈਏ ਵੀ ਸਾਨੂੰ ਉਹਨੇ ਸਾਨੂੰ ਜੇ ਸਾਨੂੰ ਦੱਸਿਆ ਹੀ ਹੁੰਦਾ ਤੇ ਅਸੀਂ ਖੁਦ ਹੀ ਹੱਥ ਜੋੜ ਕੇ ਲੈਣੀ ਸੀ ਜੀ ਸਾਡੀ ਕੁੜੀ ਸਾਨੂੰ ਦੇ ਦਿਓ।
ਹੂੰ
ਪਹਿਲਾਂ ਵੀ ਤਾਂ ਅਸੀਂ ਲੜ ਕੇ ਭੇਜ ਹੀ ਦਿੰਦੇ ਸੀ ਜੇ ਅਸੀਂ ਜੰਮ ਪਾਲ ਕੇ ਅੱਡੀਆਂ ਵਿਆਹ ਕਰਕੇ ਖਵਾ ਕੇ ਹੀ ਭੇਜਿਆ ਅਕਸਰ, ਤੇ ਉਸ ਤੋਂ ਬਾਅਦ ਚੋਂ ਵੀ ਅਸੀਂ ਖਵਾ ਹੀ ਲੈਣੀ ਸੀਗੀ।
ਹੂੰ ਜੀ।
ਜਦੋਂ ਤੁਹਾਡੇ ਕੋਲ ਰਿਕਾਰਡਿੰਗ ਆਈ, ਉਹਨਾਂ ਨੇ ਤੁਸੀਂ ਉਹਨਾਂ ਨੂੰ ਕੋਈ ਗੱਲਬਾਤ ਕੀਤੀ, ਉਹਨਾਂ ਨਾਲ ਫੋਨ ਵਗੈਰਾ ਤੇ?
ਅਸੀਂ ਤਾਂ ਇਹ ਸੀ ਨਾ ਵੀ ਹਰ ਵਾਰੀ ਚਲੋ ਮਾੜਾ ਮੋਟਾ ਲੜੇ ਹੋਣੇ ਤੇ ਫਿਰ ਸੁਧਰ ਹੋ ਜਾਏਗੀ, ਸੌਟ ਆਊਟ ਕਰ ਲੈਂਦੀ।
ਹੂੰ
ਸਾਡੀ ਕੁੜੀ ਬਹੁਤ ਦਲੇਰ ਸੀਗੀ, ਉਹਨੇ ਖੁਦ ਹੀ ਆਦਾ ਹੱਦ ਤਾਂ ਨਾਲੋਂ ਜ਼ਿਆਦਾ ਤਾਂ ਉਹ ਖੁਦ ਹੀ ਲੜਦੀ ਰਹੀ ਉਹਨਾਂ ਨਾਲ।
ਕਿੰਨੀਆਂ ਪੜ੍ਹੀ ਲਿਖੀ ਸੀ ਜੀ?
ਉਹਨੇ ਕਿੰਨੇ ਬਾਰਾਂ ਕੀਤੀਆਂ ਸੀਗੀਆਂ ਉਹਨੇ।
ਪੜ੍ਹੀ ਲਿਖੀ ਕੁੜੀ ਸੀਗੀ।
ਹਾਂਜੀ, ਪੜ੍ਹੀ ਲਿਖੀ ਕੁੜੀ ਸੀ, ਹੋਣਹਾਰ ਸੀ, ਕੋਈ ਇਹ ਨਹੀਂ ਕੋਈ ਕੰਮ ਤੋਂ ਕਮੀ ਹੈ। ਸਾਰਾ ਪਾਰਲਰ ਵੀ ਸਿੱਖੀ ਸੀ, ਸਿਲਾਈ ਵੀ ਸਿੱਖੀ ਸੀ, ਹਰ ਇੱਕ ਕੰਮ ਉਹ ਖੁਦ ਕਰਦੀ ਸੀਗੀ।
ਜੀ।
ਛੇ ਮਹੀਨੇ ਬਾਹਰ ਵੀ ਲਾਏ ਉਹਨੇ ਦੁਬਈ ਚ।
ਦੁਬਈ 'ਚ ਵੀ ਗਈ ਹੈ, ਉਹਦਾ ਪਾਸਪੋਰਟ ਵੀ ਮੇਰੇ ਖਿਆਲ ਸ਼ਾਇਦ ਉੱਥੇ ਹੀ ਹੈ, ਸਹੁਰਿਆਂ ਤੇ ਹੀ ਹੈ ਉਹਦਾ।
ਹੂੰ
ਦਿੰਦੇ ਹੀ ਨਹੀਂ ਸੀ ਕਿ ਸ਼ਾਇਦ ਇਹ ਚਲੀ ਨਾ ਜਾਵੇ।
ਜੀ।
ਤੇ ਆਪਦੀ ਦੂਸਰੀ ਜਿਹੜੀ ਅਹ, ਉਹਨਾਂ ਦੀ ਵੱਡੀ ਸਾਡੀ ਕੁੜੀ ਦੀ ਜਠਾਣੀ ਹੈ, ਉਹਨੂੰ ਬਾਹਰ ਭੇਜ ਦਿੱਤਾ।
ਹੂੰ
ਤੇ ਸਾਡੀ ਕੁੜੀ ਵੀ ਤਾਂ ਹੁਣ ਪੜ੍ਹੀ ਲਿਖੀ ਸੀ, ਉਹ ਕਿਹੜਾ ਅਨਪੜ੍ਹ ਸੀਗੀ।
ਜੀ। ਭੈਣੇ, ਕੀ ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ ਪ੍ਰਸ਼ਾਸਨ ਤੋਂ, ਕੀ ਚਾਹੁੰਦੇ ਹੋ?
ਅਸੀਂ ਇਨਸਾਫ।
ਪ੍ਰਸ਼ਾਸਨ ਤੋਂ ਇਹੋ ਚਾਹੁੰਦੇ ਸਾਨੂੰ
ਜੀ।
ਇਹ ਚਾਹਣੇ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ
ਠੀਕ ਆ, ਉਹਨਾਂ ਨੂੰ ਸਜ਼ਾ ਇੰਨੀ ਭੈੜੀ ਭਿਆਨਕ ਮਿਲਣੀ ਚਾਹੀਦੀ, ਪੁੱਛੋ ਨਾ।
ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ।
ਜਿਵੇਂ ਕੁੜੀ ਨੂੰ ਸਾਡੀ ਨੂੰ ਅੱਗ ਲਾ ਕੇ ਸਾੜਿਆ, ਉਵੇਂ ਉਹਨਾਂ ਨੂੰ ਸਾੜਿਆ ਜੇ।
ਕੌਣ ਕੌਣ ਉਹਨਾਂ ਦੇ ਪਰਿਵਾਰ ਦੇ ਵਿੱਚ ਹੋਰ?
ਇਹ ਤਾਂ ਨਹੀਂ ਪਤਾ ਜੀ ਕੌਣ ਕੌਣ ਜੀ। ਚਾਰ ਜੀ ਨਾ, ਚਾਰ ਜੀ ਜੀ ਉਹਨਾਂ 'ਚ ਪਰਿਵਾਰ।
ਮਾਂ ਪਿਓ ਹੈ ਉਹਨਾਂ ਦਾ ਤੇ ਦੋ ਭੈਣਾਂ ਨੇ ਉਹਨਾਂ ਦੀਆਂ।
ਅਸੀਂ ਇਨਸਾਫ ਮੰਗਣੇ ਇਹਨਾਂ ਤੋਂ ਬਸ।
ਕਿਵੇਂ ਜੀ?
ਉਹਨਾਂ ਦਾ ਮਾਂ ਪਿਓ ਹੈ, ਉਹਨਾਂ ਦੀਆਂ ਦੋ ਭੈਣਾਂ ਨੇ।
ਜੀ।
ਪੰਜ ਜਣੇ ਮੁੰਡਾ ਉਧਰੋਂ ਕਰ।
ਤੇ ਹਾਂਜੀ, ਪਰਿਵਾਰ 'ਚ ਬਾਕੀ ਤੁਹਾਨੂੰ ਕੁੜੀ ਨੇ ਸਾਡੀ ਨੇ ਰਿਕਾਰਡਿੰਗ ਆ ਖੁਦ ਹੀ ਦੱਸ ਦਿੱਤੀ ਹੈ ਵੀ ਉਹਦੇ
ਭੈਣਾਂ ਭੈਣਾਂ ਵਿਆਹੀਆਂ
ਚਾਰ ਜੀ ਆ।
ਨਾਲ ਕੌਣ ਕੌਣ।
ਹੋਈਆਂ ਮੁੰਡੇ ਦੀਆਂ?
ਇੱਕ ਭੈਣ ਕੁਆਰੀ, ਇੱਕ ਭੈਣ ਵਿਆਹੀ ਹੋਈ ਹੈ।
ਜੀ।
ਹਾਂਜੀ।
ਜੀ।
ਸਾਰੇ ਤੰਗ।
ਉਹ ਵੀ ਤੰਗ ਕਰਦੀ ਸੀ ਉਹਨੂੰ ਬਹੁਤ ਜ਼ਿਆਦਾ।
ਠੀਕ ਹੈ ਜੀ।
ਹਾਂ, ਇਹ ਚਾ
ਸਾਨੂੰ ਸਾਨੂੰ ਇਹ ਸਾਡੀ ਦੋਹਤਰੀ ਦਿੱਤੀ ਜਾਵੇ।
ਬੱਚੀ ਉਹਨਾਂ ਕੋਲੇ ਆ?
ਬੱਚੀ ਉਹਨਾਂ ਕੋਲੋਂ, ਸਾਨੂੰ ਸ਼ਕਲ ਹੀ ਨਹੀਂ ਵਿਖਾਈ ਉਹਨਾਂ ਨੇ ਜੀ।
ਅੱਛਾ ਜੀ।
ਕਿ ਸਾਨੂੰ ਸਾਨੂੰ ਹਿਸਾਬ ਨਾਲ ਸਾਨੂੰ ਕੁੜੀ ਮਿਲ ਜੇਗੀ ਹਿਸਾਬ ਨਾਲ, ਸਾਨੂੰ ਉਹ ਦੇ ਦਿੱਤੀ ਜਾਵੇ।
ਹੂੰ ਉਹਦੇ ਵਿੱਚੋਂ ਤੁਸੀਂ ਆਪਦੀ ਧੀ ਦੇਖੋਗੇ?
ਹਾਂਜੀ, ਕਿ ਸਾਨੂੰ ਜੇ ਸਾ- ਸਾਡੀ ਧੀ ਮਾਰ ਸਕਦੇ, ਕੱਲ ਨੂੰ ਸਾਡੀ ਦੋਹਤਰੀ ਵੀ ਮਾਰ ਸਕਦੇ ਨੇ।
ਮਾਤਾ, ਕੋਈ ਗੱਲ ਨਹੀਂ, ਮੈਂ ਸਮਝ ਸਕਦਾ ਤੁਹਾਡਾ ਦੁੱਖ। ਧੀਆਂ ਦਾ ਦੁੱਖ ਸਭ ਤੋਂ ਵੱਡਾ।
ਅੱਜ ਜੇ ਸਾਡੀ ਧੀ ਨਾਲ ਹੋਇਆ ਤੇ ਹੋਰ ਵੀ ਕੁੜੀਆਂ ਹੈਗੀਆਂ ਨੇ ਵੀਰੇ। ਜੋ ਅੱਜ ਸਾਡੀ ਧੀ ਨਾਲ ਹੋਇਆ, ਅਸੀਂ ਨਹੀਂ ਚਾਹੁੰਦੇ ਕਿਸੇ ਦੀ ਹੋਰ ਕੁੜੀ ਨਾਲ ਵੀ ਹੋਵੇ। ਉਹਨਾਂ ਦੀ ਜਾਤ ਹੈਗੀ, ਉਹ ਰਾਜ ਸਿੱਖ ਨੇ। ਤੇ ਦੇਖੋ ਜੀ, ਜੇ ਰਾਜ ਸਿੱਖ ਹੈ ਤੇ ਸਾਡੀ ਆਵਾਜ਼ 'ਚ ਸਾਡੀ ਆਵਾਜ਼ 'ਚ ਸਾਨੂੰ ਹੈਗਾ ਕਿ ਦਮ ਹੈਗਾ, ਅਸੀਂ ਆਦੀ ਕੁੜੀ ਦਾ ਇਨਸਾਫ ਲੈ ਸਕਦੇ ਹਾਂ। ਜੇ ਸਾਡੇ ਕੋਲ ਪੈਸਾ ਨਹੀਂ ਤੇ ਅਸੀਂ ਧਰਨਿਆਂ ਤੇ ਵੀ ਆਵਾਂਗੇ। ਜੇ ਸਾਨੂੰ ਸਾਨੂੰ ਇਨਸਾਫ ਚਾਹੀਦਾ, ਪਲੀਜ਼ ਸਾਡੇ ਹੱਥ ਜੋੜ ਕੇ ਇਹੀ ਗੁਜ਼ਾਰਿਸ਼ ਹੈ ਕਿ ਸਾਨੂੰ ਇਨਸਾਫ ਚਾਹੀਦਾ। ਸਾਡੀ ਜਿਹੜੀ ਛੋਟੀ ਬੱਚੀ ਸਾਨੂੰ ਉਹ ਦਿੱਤੀ ਜਾਵੇ ਤੇ ਇਹਨਾਂ ਨੂੰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਸੁਣਾਈ ਜਾਵੇ।
ਕੀ ਲੱਗਦਾ ਵੀ ਪੁਲਿਸ ਵੱਲੋਂ ਉਹਨਾਂ ਨੂੰ ਅਜੇ ਤੱਕ ਕਿਉਂ ਨਹੀਂ ਫੜਿਆ ਗਿਆ? ਕੋਈ ਸਿਆਸੀ ਦਬਾਅ ਵੀ ਲੱਗਦਾ ਉਹਨਾਂ ਦੇ?
ਹਾਂਜੀ ਵੀਰੇ, ਹੋ ਸਕਦਾ। ਦੇਖੋ ਜੀ, ਉਹ ਡਾਕਟਰ ਸੀਗੇ, ਚੱਲਦੇ ਫਿਰਦੇ ਡਾਕਟਰ ਸੀਗੇ। ਕੇਸ ਵਗੈਰਾ ਜਿਨ੍ਹਾਂ ਦੇ ਨਹੀਂ ਸੀ ਹੁੰਦੇ ਉਹਨਾਂ ਦੇ ਖਰਾਬ ਵੀ ਕਰਦੇ, ਜਿਨ੍ਹਾਂ ਨਹੀਂ ਵੀ ਲੈਣਾ ਹੁੰਦਾ ਉਹਨਾਂ ਦੇ ਖਰਾਬ ਕਰਦੇ ਸੀਗੇ। ਤੇ ਦੇਖੋ ਜੀ, ਹੁਣ ਅੱਗੇ ਸਾਨੂੰ ਇਸ ਚੀਜ਼ ਦਾ ਕੁਝ ਵੀ ਨਹੀਂ ਪਤਾ। ਬਾਕੀ ਸੁਣਨ ਸੁਣਾਉਣ ਦੀਆਂ ਗੱਲਾਂ ਤਾਂ ਬਹੁਤ ਹੋ ਜਾਂਦੀਆਂ ਨੇ, ਪਰ ਸਾਨੂੰ ਇਹ ਹੈ ਕਿ ਸਾਡਾ ਇਨਸਾਫ ਕੀਤਾ ਜਾਵੇ ਤੇ ਬਾਕੀ
ਉਹਨਾਂ ਦਾ ਘਰ ਵੀ ਸੀਲ ਕੀਤਾ ਜਾਵੇ, ਉਹ ਇੱਥੇ ਘਰ ਦੇ ਵਿੱਚ ਨਹੀਂ ਵੜਨੇ ਚਾਹੀਦੇ। ਸਾਨੂੰ ਉੱਥੇ ਕਹਿੰਦੇ ਸੀ ਸੀਆਈਡੀ ਵਾਲੇ ਲਿਜਾਨੇ ਅਸੀਂ, ਕੋਈ ਪੁਲਿਸ ਵਾਲੇ ਸੀਆਈਡੀ ਵਾਲੇ ਨਹੀਂ ਲਗਾਏ, ਕੋਈ ਇਨਕੁਆਇਰੀ ਨਹੀਂ ਕੀਤੀ ਉੱਥੇ, ਕੁਛ ਨਹੀਂ ਇਹਨਾਂ ਨੇ।
ਰਾਤ ਨੂੰ ਕੱਲੇ ਪ੍ਰਾਹੁਣੇ ਨੂੰ ਲੈ ਕੇ ਗਏ ਨੇ, ਸਾਡੇ ਸਾਡੇ ਕਿਸੇ ਰਿਸ਼ਤੇਦਾਰ ਨੂੰ ਨਹੀਂ ਸਾਨੂੰ ਲੈ ਕੇ ਗਏ ਨਾਲ।
ਰਾਤ ਨੂੰ ਚੋਰੀ ਆਉਂਦੇ ਨੇ।
ਜਿਹਨਾਂ ਨੂੰ ਇਨਕੁਆਇਰੀ ਕਰਨਗੇ, ਰਾਤ ਨੂੰ ਬਸ ਬਾਰਾਂ ਸਾਢੇ ਬਾਰਾਂ ਗਏ ਨੇ, ਉਹਨੂੰ ਕੱਲੇ ਪ੍ਰਾਹੁਣੇ ਨੂੰ ਲੈ ਕੇ ਗਏ, ਸਾਨੂੰ ਨਹੀਂ ਪਤਾ ਕੀ ਕਰਕੇ ਆਏ ਨੇ ਕੀ ਨਹੀਂ। ਫਿਰ ਤਾਲਾ ਵੀ ਉਹਨਾਂ ਨੇ ਹੀ ਲਾਇਆ। ਫਿਰ ਦੂਜੇ ਨੂੰ ਸੁਣਨ ਚ ਆਇਆ ਉਹ ਸਮਾਨ ਲੈ ਕੇ ਕੱਢ ਕੇ, ਇਹਨਾਂ ਤਾਲਾ ਆਪਦਾ ਨਹੀਂ ਲਾਇਆ ਪੁਲਿਸ ਵਾਲਿਆਂ ਨੇ, ਉਹਨਾਂ ਦੇ ਤਾਲੇ 'ਚ ਹੀ ਲੱਗੇ, ਉਸੇ 'ਚ ਹੀ ਲੱਗੇ ਲੱਗੇ ਫਿਰਦੇ। ਹੁਣ ਰੱਬ ਜਾਣੇ ਰਾਤ ਨੂੰ ਆਉਂਦੇ ਨੇ ਕਿ ਨਹੀਂ ਆਉਂਦੇ।
ਤਿੰਨ ਕੁੜੀਆਂ ਨੇ, ਅਸੀਂ ਤਾਂ ਉਹਨਾਂ ਦਾ ਮਸਾ ਅਸੀਂ ਕਰੀਦਾ। ਤੇ ਦੇਖੋ ਜੀ, ਸਾਨੂੰ ਤਾਂ ਪਤਾ ਹੀ ਨਹੀਂ ਸੀ ਬਈ ਇਹਨਾਂ ਨੇ ਇਹ ਕੁਛ ਕਰ ਦੇਣਾ ਹੈਗਾ।
ਹੂੰ
ਤੇ ਅਸੀਂ ਅ, ਇੱਕ ਸਾਡੀ ਗੁੜੀਆ ਹੋਰ ਵੀ ਆਈ ਹੈ, ਉੱਥੇ ਹੀ ਵਿਆਹੀ, ਪਰ ਉਹਨੂੰ ਵੀ ਨਹੀਂ ਇਸ ਚੀਜ਼ ਦਾ ਪਤਾ ਸੀ। ਇੱਕ ਕੁੜੀ ਸਾਡੀ ਹਜੇ ਘਰੇ ਬੈਠੀ ਹੈ ਜੀ। ਸਾਨੂੰ ਤਾਂ ਡਰ ਲੱਗਦਾ ਸੀ ਉਹਦਾ ਵਿਆਹ ਕਰੀਏ ਕਿ ਨਾ ਕਰੀਏ। ਜੇ ਸਾਨੂੰ ਇਨਸਾਫ ਮਿਲੇਗਾ ਤੇ ਅਸੀਂ ਜ਼ਰੂਰ ਉਹਦੇ ਲਈ ਵੀ ਕੁਝ ਸੋਚਾਂਗੇ।
ਭੈਣੇ, ਵਿਆਹ ਕਰਨੇ ਕਿਹੜਾ ਧੀਆਂ ਦੇ ਸੌਖੇ, ਉਹ ਵੀ ਕੋਈ-
ਬਹੁਤ ਅਸੀਂ ਕਰਜ਼ਾ ਚੱਕ ਚੱਕ ਕੇ ਵੀਰੇ, ਅਸੀਂ ਅਹ, ਪਿੰਡਾਂ 'ਚ ਤੁਹਾਨੂੰ ਪਤਾ ਲੋਕੀ ਹੈਲਪ ਕਰ ਦਿੰਦੇ ਆ।
ਹੂੰ।
ਸਾਡੇ ਪਿੰਡ ਵਾਲੇ ਚੰਗੇ ਆ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ, ਵਿਆਹ 'ਚ ਵੀ ਉਹਨਾਂ ਦੀ ਹੈਲਪ ਕੀਤੀ ਹੈ। ਹੁਣ ਜੇ ਕੁੜੀ ਦੇ ਆ ਮੁਸੀਬਤ ਪਈ ਸੀ ਤੇ ਡੈੱਡ ਬੋਡੀ ਤੱਕ ਵੀ ਉਹਨਾਂ ਨੇ ਜਿੰਨਾ ਵੀ ਖਰਚਾ ਆਇਆ, ਸਾਡਾ ਘਰ ਤੁਸੀਂ ਦੇਖ ਸਕਦੇ ਹੋ, ਪੰਜ ਸੌ ਦਿਹਾੜੀ 'ਚ ਅਸੀਂ ਖਾਵਾਂਗੇ ਕਿ ਜੋੜਾਂਗੇ?
ਜੀ।
ਅਸੀਂ ਬਹੁਤ ਅਹ, ਬਹੁਤ ਹੀ ਜ਼ਿਆਦਾ ਅਸੀਂ ਮਾੜੇ ਹਾਲਾਤਾਂ ਚੋਂ ਨਿਕਲ ਰਹੇ। ਅੱਜ ਦੇ ਟਾਈਮ 'ਚ ਤਾਂ ਸਾਡੇ ਤੇ ਇੰਨੀ ਕੁ ਬਿਪਤਾ ਆ ਚੁੱਕੀ ਹੈ ਨਾ ਕਿ ਕੋਈ ਪੁੱਛ ਨਹੀਂ ਸਕਦਾ। ਸਾਡਾ ਦਰਦ ਸਿਰਫ ਸਾਨੂੰ ਹੀ ਪਤਾ।
ਜੀ ਬਿਲਕੁਲ।
ਸਾਡੇ ਕੋਲ ਤਾਂ ਇੰਨੇ ਪੈਸੇ ਵੀ ਨਹੀਂ ਚੌਥਾ ਕਰਨ ਵਾਸਤੇ ਉਹ ਵੀ।
ਅਸੀਂ ਅਸੀਂ ਸਾਰਿਆਂ ਕੋਲ ਅਸੀਂ ਵੀਡੀਓ ਪਾ ਪਾ ਕੇ ਹੈਲਪ ਮੰਗੀ ਵੀ ਸ਼ਾਇਦ ਸ਼ਾਇਦ ਸਾਡੀ ਕੁੜੀ ਕਿਸੇ ਦੇ ਪੈਸੇ ਨਾਲ ਹੀ ਬਚ ਜਾਵੇ।
ਜੀ, ਉਹਦੇ ਜਦੋਂ ਹਸਪਤਾਲ ਚ ਸੀ?
ਹਾਂਜੀ, ਜਦੋਂ ਹਸਪਤਾਲ 'ਚ ਅਸੀਂ ਕੋਈ ਖਰਚਾ ਨਹੀਂ ਦੇ ਕੇ ਸਿਰਫ ਤਿੰਨ ਹਜ਼ਾਰ ਰੁਪਇਆ, ਐਡੇ ਜੇ ਤੂੰ ਐਡਾ ਹੀ ਵੱਡਾ ਏ, ਜੇ ਤੂੰ ਇੰਨਾ ਕਮਾਨਾ ਏ, ਤੀਹ ਹਜ਼ਾਰ ਸੈਲਰੀ ਤੇਰੀ, ਤੇ ਤੂੰ ਆਦੀ ਜਨਾਨੀ ਦੇ ਤਾਂ ਤ- ਤਗੜੇ ਪੈਸੇ ਲਾ। ਜੇ ਉਹਨੂੰ ਬਾਗੀ ਹਸਪੀਟਲ ਲੈ ਗਿਆ ਸੀ, ਅਸੀਂ ਕਿੱਥੋਂ ਬਾਗੀ ਹਸਪੀਟਲ ਦਾ ਖਰਚਾ ਚੱਕ ਲਈਏ ਜੀ? ਹੁੰਦੀਆਂ ਤਾਂ ਕੰਧਾਂ ਵੀ ਪੈਸਾ ਮੰਗਦੀਆਂ ਨੇ। ਅਸੀਂ ਇੰਨਾ ਪੈਸਾ ਭਰ ਕੇ ਉਹਦੀ ਉੱਥੋਂ ਉਹਨੂੰ ਉੱਥੋਂ ਰੈਫਰ ਕਰਵਾਇਆ ਸੀਗਾ। ਉਹ ਵੀ ਅਸੀਂ ਮੰਗ ਮੰਗ ਕੇ, ਸਾਡੇ ਕੋਲ ਹਜੇ ਵੀ ਸਾਰਾ ਪ੍ਰੂਫ ਹੈਗਾ ਕਿ ਜਿੰਨਾ ਜਿੰਨਾ ਲੋਕਾਂ ਨੇ ਸਾਡੀ ਮਦਦ ਕੀਤੀ ਦੂਰ ਦੂਰ ਤੋਂ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਬਾਕੀ ਸਾਡੇ ਨਾਲ ਸਾਰੇ ਖੜੋ, ਸਾਨੂੰ ਸਪੋਰਟ ਕਰੋ ਤੇ ਸਾਡੀ ਸਾਨੂੰ ਇਨਸਾਫ ਦਿਵਾਉਣ ਚ ਸਾਡੀ ਮਦਦ ਕਰੋ ਬਸ।
ਹੂੰ ਆਹ ਤਸਵੀਰਾਂ ਨੇ ਉਹਨਾਂ ਲੜਕੀ ਦੀਆਂ।
ਆਹ ਸਾਡੀਆਂ ਆ ਹਾਂਜੀ, ਆ ਜਦੋਂ ਅਸੀਂ ਵਿਆਹ ਕੀਤਾ ਸੀ, ਇਹ ਉਦੋਂ ਦੀ ਤਸਵੀਰ ਹੈ ਉਹਨਾਂ ਦੀ। ਉਸ ਤੋਂ ਬਾਅਦ ਆ ਉਹਦਾ ਸਹੁਰਾ ਹੈ, ਆ ਉਹਦਾ ਸਹੁਰਾ ਹੈ, ਉਹਦੀ ਸੱਸ ਹੈ ਜੀ।
ਜੀ।
ਤੇ ਆ ਆ ਦੇਖ ਲਓ ਜੀ, ਆ ਫੋਟੋ ਜੀ ਦੇਖੋ ਜੀ। ਸਾਡੀ ਜਾਂ ਤਾਂ ਕੁੜੀ ਹੀ ਨਹੀਂ ਹੁੰਦੀ ਜਾਂ ਕੁਝ ਹੁੰਦਾ, ਫਿਰ ਤਾਂ ਅਸੀਂ ਕਹਿੰਦੇ ਸੀ ਵੀ ਜੀ ਭਾਈ ਬੋਲ ਜੇ ਵੀ ਚੱਲ ਉਹਨਾਂ ਨੇ ਕਰ ਦਿੱਤਾ ਹੋਏਗਾ। ਪਰ ਸਾਰੇ ਸਾਡੀ ਕੁੜੀ ਸਾਰੀ ਚੰਗੀ ਭਲੀ, ਸਾਰਾ ਕੰਮ ਕਾਰ ਖੁਦ ਆਦੇ ਹੱਥੀ ਸਾਰਾ ਨੂੰ ਪੂਰੇ ਪਰਿਵਾਰ ਨੂੰ ਸਾਂਭਦੀ ਸੀ। ਉੱਪਰ ਕਿਚਨ ਸੀ, ਥੱਲੇ ਰੋਟੀ ਗਰਮ ਗਰਮ ਬਣਾ ਬਣਾ ਕੇ ਦੇ ਕੇ ਆਂਦੀ ਹੁੰਦੀ ਸੀ।
ਜੀ।
ਬੱਚਾ ਹੋ ਗਿਆ ਸੀ ਉਹਨੇ ਤਾਂ ਵੀ ਸਾਰਾ ਕੁਝ ਆਪਣੇ ਹੱਥ ਹੱਥੀ ਸਭ ਸਾਂਭਿਆ ਸੀਗਾ।
ਹੂੰ।
ਪਰ ਇਹਨਾਂ ਨੇ ਕੁਝ ਨਹੀਂ ਸੋਚਿਆ ਸਾਡੀ ਕੁੜੀ ਬਾਰੇ ਕੁਝ ਵੀ। ਮਾੜਾ ਮੋਟਾ ਅਗਰ ਪਤੀ ਸੋਚ ਲੈਂਦਾ ਕਿ ਮੇਰੀ ਜਨਾਨੀ ਚੱਲ ਮੈਂ ਉਹ ਸਾਡੇ ਇੱਥੇ ਛੱਡ ਜਾਂਦਾ, ਮਿਲਣ ਯੋਗ ਤਾਂ ਰਹਿ ਜਾਂਦਾ।
ਬਿਲਕੁਲ ਜੀ, ਔਰ ਉਹ ਜਦੋਂ ਕਿਤੇ ਗੁੱਸਾ ਮਸਾਲਾ ਢਿੱਲਾ ਹੁੰਦਾ ਤਾਂ
ਹਾਂਜੀ, ਤੇ ਲੈ ਉਦੋਂ ਲੈ ਜਾਂਦੇ, ਪਰ ਇੱਕ ਵਾਰੀ ਤਾਂ ਚੱਲ ਇੱਥੇ ਇੱਥੇ ਹੀ ਛੱਡ ਜਾਂਦੇ ਸਾਡੇ ਕੋਲ।
ਜੀ, ਧੰਨਵਾਦ ਜੀ।
ਉਹਦਾ ਮਾਂ ਪਿਓ ਇਹ ਕਹਿੰਦਾ ਹੁੰਦਾ ਸੀ, ਜਦੋਂ ਵੀ ਲੜਾਈ ਝਗੜਾ ਹੁੰਦਾ ਸੀ, ਕਹਿੰਦਾ ਸੀ ਸਾਡੀ ਕੁੜੀ ਸਾਨੂੰ ਦੇ ਦਿਓ ਤੇ ਆਪਦੀ ਕੁੜੀ ਤੁਸੀਂ ਰੱਖ ਲਓ। ਉਹਦਾ ਮਾਂ ਪਿਓ ਕੁੜੀ ਆ ਉਹਨੇ ਦੋਤਰੀ ਦੋਤਰੀ ਨੂੰ ਉਹਦਾ ਸਾਡੀ ਕੁੜੀ ਸਾਡੇ ਕੋਲ ਹੀ ਹੈ ਤੇ ਤੁਸੀਂ ਆਪਦੀ ਕੁੜੀ ਰੱਖ ਲਓ।
ਸਾਡੀ ਕੁੜੀ
ਅਸੀਂ ਵਿਆਹੀ, ਅਸੀਂ ਕੋਈ ਭਜਾਈ ਥੋੜਾ ਸੀ ਜਾਂ ਭੱਜ ਕੇ ਗਈ।
ਹੂੰ।
ਕੀ ਲੱਗਦਾ ਇਹਨਾਂ ਗੱਲਾਂ ਤੋਂ ਵੀ ਕੀ ਪ੍ਰਾਹੁਣੇ ਦੇ ਬਾਹਰ ਕੋਈ ਨਜਾਇਜ਼ ਸੰਬੰਧ ਹੋ ਸਕਦੇ ਆ?
ਹੋ ਸਕਦੇ ਨੇ ਜੀ।
ਪ੍ਰੂਫ ਹੁੰਦੇ ਸੀ ਸਾਡੀ ਕੁੜੀ ਦੇ ਉਹਦੇ ਵਿੱਚ ਪ੍ਰੂਫ ਹੁੰਦੇ ਸੀਗੇ ਉਹਦੇ, ਜੋ ਚੈਟ ਵਗੈਰਾ ਕਰਦਾ ਰਹਿੰਦਾ ਸੀ ਨਾ, ਉਹਦੇ ਪ੍ਰੂਫ ਹੁੰਦੇ ਸੀ।
ਹੂੰ।
ਉਹਨੂੰ ਹਰ ਵਾਰੀ ਗਲਤ ਠਹਿਰਾਇਆ ਜਾਂਦਾ ਸੀ ਉਹਦੇ ਸਹੁਰੇ ਪਰਿਵਾਰ ਵੱਲੋਂ।
ਜੋ ਇਹ
ਉਹ ਖੁਦ ਸਾਜ਼ਿਸ਼ ਕਰਦੇ ਸੀਗੇ ਵੀ ਹਾਂ
ਕੁੜੀਆਂ ਦੀ ਮੌਤ ਦਾ ਕਾਰਨ ਬਣਿਆ ਨਜਾਇਜ਼ ਸੰਬੰਧਾਂ ਕਾਰਨ।
ਹਾਂਜੀ, ਇਹ ਸੀ ਅਸੀਂ ਹੰਡਰਡ ਪਰਸੈਂਟ ਗਵਾਏ। ਕੁੜੀ ਦਾ ਫੋਨ ਮਿਲ ਜੇ ਅੱਜ ਤੋਂ ਉਹਦੇ ਉਹਦੇ ਵਿੱਚ ਸਾਰੇ ਪ੍ਰੂਫ ਮਿਲ ਜਾਣਗੇ। ਮੁੰਡਾ ਬੂਰ ਮੁੰਡਾ ਬਾਹਰ ਗੱਲ ਕਰਦਾ ਸੀ। ਸਾਡੇ ਮੇਰੀ ਨਨਾਣ ਮੈਨੂੰ ਹਰ ਵਾਰੀ ਫੋਨ ਕਰਕੇ ਮੈਨੂੰ ਉਹਨੇ ਸਕਰੀਨਸ਼ਾਟ ਭੇਜੇ ਨੇ, ਪਰ ਮੈਂ ਕਹਿਣਾ ਦੀਦੀ ਕੋਈ ਨਾ ਫਿਰ ਸਹੀ ਹੋ ਜਾਏਗਾ। ਫਿਰ ਉਹਨੇ ਲੜ ਝਗੜ ਕੇ ਉਹਨੇ ਇਹਨੂੰ ਸਹੀ ਕਰ ਲੈਣਾ, ਪਰ ਉਹ ਫਿਰ ਆਦੀਆਂ ਹਰਕਤਾਂ ਤੋਂ ਕਦੀ ਨਹੀਂ ਸੀ ਬਾਜ ਆਇਆ। ਉਹਨੇ ਕੋਈ ਨਾ ਕੋਈ ਬਾਹਰ ਕੰਮ ਕਰਦੇ ਹੀ ਰਹਿਣਾ, ਕਰਦੇ ਹੀ ਰਹਿਣਾ। ਪਰ ਜਨਾਨੀ ਨੂੰ ਤਾਂ ਪਤਾ ਲੱਗ ਹੀ ਜਾਂਦਾ, ਉਹਨੂੰ ਪਤਾ ਲੱਗ ਜਾਣਾ, ਉਹਨੇ ਰੋਲਾ ਪਾਣਾ, ਉਹਨੂੰ ਫਿਰ ਗਲਤ ਕਰ ਦਿੰਦੇ ਸੀ ਵੀ ਇਹ ਇਹ ਤਾਂ ਘਰੇ ਜਾ ਕੇ ਬੋਲਦੀ ਰਹਿੰਦੀ, ਰੋਂਦੀ ਰਹਿੰਦੀ, ਉਹ ਪਾਗਲ ਤੋਂ ਕੋਈ ਨਾ ਸੀਗੀ।
ਜਾਂ ਉਹ ਪਾਗਲ ਸੀ? ਜੇ ਪਾਗਲ ਸੀ ਤੇ ਫਿਰ ਵਿਆਹ ਹੀ ਕਿਉਂ ਕੇ- ਲੈ- ਅਸੀਂ ਵੀ ਫਿਰ ਵਿਆਹ ਹੀ ਕਿਉਂ ਕਰਦੇ ਜੇ ਸਾਡੀ ਕੁੜੀ ਪਾਗਲ ਹੁੰਦੀ ਤੇ? ਉਹ ਪਾਗਲ ਨਹੀਂ ਸੀ, ਉਹਨੂੰ ਸਾਰਾ ਕੁਝ ਉਹਨਾਂ ਦੀ ਅਸੀਂ ਇਹ ਸਾਰਾ ਜ਼ਿੰਮੇਵਾਰ ਹੁੰਦਾ ਸਹੁਰਾ ਪਰਿਵਾਰ ਹੈ ਤੇ ਹੈ ਤੇ ਹੈ।
ਜੀ।
ਬਸ।
ਧੰਨਵਾਦ।
ਸਾਨੂੰ ਇਨਸਾਫ ਮਿਲੇ।
ਸੋ ਪਰਿਵਾਰ ਦੇ ਨਾਲ ਗੱਲਬਾਤ ਕੀਤੀ, ਬੜੀ ਹੀ ਦਿਲ ਦਹਿਲਾਉਣ ਵਾਲੀ ਘਟਨਾ ਹੈ ਕਿ ਇੱਕ ਲੜਕੀ ਨੂੰ ਜਿਉਂਦੇ ਜੀ ਅੱਗ ਦੇ ਵਿੱਚ ਸਾੜ ਦੇਣਾ। ਸੋ ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ? ਕਮੈਂਟ ਸੈਕਸ਼ਨ ਰਾਹੀਂ ਸਾਡੇ ਚੈਨਲ ਨਾਲ ਜੁੜਨਾ ਤੇ ਜੇ ਅਗਰ ਕੋਈ ਇਸ ਵੀਡੀਓ ਸੰਬੰਧੀ ਆਪਣਾ ਪੱਖ ਰੱਖਣਾ ਚਾਹੁੰਦਾ ਤਾਂ ਸਾਡੇ ਚੈਨਲ ਨਾਲ ਸੰਪਰਕ ਕਰ ਸਕਦਾ ਹੈ। ਜੁੜੇ ਰਹੋ Safar Television ਨਾਲ। ਧੰਨਵਾਦ।
ਮਾਮਲਾ ਸਾਹਮਣੇ ਆਇਆ ਜਿਹਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਕਾਜਲ ਨਾਮ ਦੀ ਕੁੜੀ, ਜਿਸ ਦੀ ਉਮਰ ਸਤਾਈ ਸਾਲ ਹੈ ਤੇ ਇਸ ਦੇ ਵਿਆਹ ਨੂੰ ਹਜੇ ਚਾਰ ਸਾਲ ਹੋਏ ਸੀ, ਨੂਰਪੁਰ ਸੇਠਾਂ ਦੀ ਰਹਿਣ ਵਾਲੀ ਹੈ ਇਹ। ਇਸ ਨੂੰ ਅਹ, ਇਹਦੇ ਫਾਦਰ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਹੈ ਕਿ ਇਸ ਕੁੜੀ ਨੂੰ ਸਾੜਿਆ ਗਿਆ ਇਹਦੇ ਸਹੁਰੇ ਪਰਿਵਾਰ ਵੱਲੋਂ, ਜਿਸ ਕੰਪਲੇਂਟ ਤੇ ਇੱਕ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ। ਅਸੀਂ ਮੁਕੱਦਮਾ ਦਰਜ ਕੀਤਾ ਹੈ ਕੁੜੀ ਦੇ ਅਹ, ਸਹੁਰੇ ਪਰਿਵਾਰ ਦੇ ਖਿਲਾਫ। ਜੀ, ਇਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ। ਜਿੱਦਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਐਲੀਗੇਸ਼ਨ ਲਾਇਆ ਗਿਆ ਸੀ ਕਿ ਪਰਿਵਾਰ ਵੱਲੋਂ ਸਾੜੀ ਗਈ ਹੈ। ਅਸੀਂ ਐਫ ਆਈ ਆਰ ਰਜਿਸਟਰ ਕਰਕੇ ਇਸ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਤੇ ਜੋ ਵੀ ਫੈਕਟ ਸਾਡੇ ਸਾਹਮਣੇ ਆਉਣਗੇ, ਉਸ ਤੇ ਅੱਗੇ ਦੀ ਕਾਰਵਾਈ ਕੀਤੀ ਜਾਵੇਗੀ।